ਜੌੜਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਪਿੰਡ ਤੋਂ ਸ਼ਹਿਰ ਦਾ ਸਫ਼ਰ ਕਿੱਦਾਂ ਦਾ ਸੀ? ਇੱਕ ਆਮ ਸਧਾਰਨ ਪਰਿਵਾਰ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ, ਜਦੋਂ ਹੋਸ਼ ਸੰਭਾਲੀ, ਕਹਿੰਦੇ ਨੇ ਕਿ ਬੜੀ ਮਿਹਨਤ ਤੇ ਲਗਨ ਦੇ ਨਾਲ ਇੱਥੇ ਤੱਕ ਪਹੁੰਚੇ ਹੋ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬੰਦਾ ਕਿਤੇ ਵੀ ਜਾ ਵੜੇ, ਦੁਨੀਆ ਦੇ ਕਿਸੇ ਕੋਨੇ 'ਚ ਜਾ ਵੜੇ, ਮਤਲਬ ਆਪਦਾ ਪਿੰਡ ਛੱਡ ਕੇ ਸ਼ਹਿਰ 'ਚ ਜਾਵੇ, ਸ਼ਹਿਰ ਛੱਡ ਕੇ ਕਿਤੇ ਵਿਦੇਸ਼ 'ਚ ਜਾਵੇ, ਹੈ ਨਾ, ਉਹ ਬੰਦੇ ਦੇ ਮਿਹਨਤ ਹੀ ਕੰਮ ਆਉਂਦੀ ਹੈ।
ਜੀ ਜੀ
ਪਿੰਡ ਦੇ ਵਿੱਚ ਇੱਕ ਸੁਭਾਅ ਬਣਿਆ ਸੀ ਜਾਂ ਪਿੰਡ ਦੀ ਜਿਹੜੀ ਗੁੜ੍ਹਤੀ ਸੀ, ਪਿੰਡ ਦਾ ਇੱਕ ਕਲਚਰ ਸੀ, ਉਹ ਹਮੇਸ਼ਾ ਮੇਰੇ ਨਾਲ ਰਿਹਾ।
ਜੀ
ਪਿੰਡ ਦੇ ਵਿੱਚ ਵੀ, ਆਂਢ ਗੁਆਂਢ ਵੀ, ਪਿੰਡ ਦੀਆਂ ਸੱਥਾਂ ਦੇ ਵਿੱਚ ਵੀ ਜਦੋਂ ਕਿਸੇ ਨਾਲ ਗੱਲਬਾਤ ਬੰਦਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹਦੇ ਜਿਹੜੇ ਵਿਚਾਰ ਆ ਉਹ ਵੀ ਨਾਲ ਦੀ ਨਾਲ ਹੀ ਡਿਵੈਲਪ ਉਵੇਂ ਹੁੰਦੇ ਆ।
ਜੀ
ਠੀਕ ਹੈ ਨਾ? ਤੁਸੀਂ ਸਿਆਣਿਆਂ ਬੰਦਿਆਂ 'ਚ ਬੈਠੇ ਆ, ਸਿਆਣਿਆਂ ਬੰਦਿਆਂ ਦੀ ਗੱਲ ਸੁਣਦੇ ਆ, ਤੁਹਾਡੇ ਕੁਛ ਪੱਲੇ ਪੈਂਦਾ।
ਜੀ
ਮੈਂ ਉਹ ਗੱਲਾਂ ਨੂੰ ਬਹੁਤ ਪੱਲੇ ਬੰਨ੍ਹਿਆ ਜ਼ਿੰਦਗੀ ਦੇ ਵਿੱਚ, ਤੇ ਮੈਨੂੰ ਹਮੇਸ਼ਾ ਹੀ ਇਹ ਲੱਗਦਾ ਹੁੰਦਾ ਕਿ ਉਹ ਪੱਲੇ ਬੰਨੀਆਂ ਗੱਲਾਂ ਜਿਹੜੀਆਂ, ਉਹੀ ਮਤਲਬ ਜਿਹੜੀ ਉਹ ਗਠੜੀ ਮੇਰੇ ਕੋਲ ਹੈਗੀ ਆ।
ਜੀ ਜੀ। ਕਿਵੇਂ ਸੀ? ਚੈਲੰਜਸ ਬਹੁਤ ਹੁੰਦੇ ਨੇ, ਕਿਉਂਕਿ ਕਹਿੰਦੇ ਨੇ ਸਟਰਗਲ ਤੋਂ ਬਿਨਾ ਪਰਸਨੈਲਿਟੀ ਜਿਹੜੀ ਨਹੀਂ ਬਣਦੀ, ਕਾਮਯਾਬੀ ਨਹੀਂ ਬਣਦੀ।
ਜਿਹੜੇ ਸਰਦਾਰ ਕਰਮ ਸਿੰਘ ਸੀਗੇ, ਸਰਦਾਰ ਅਜੀਤ ਸਿੰਘ ਸੀਗੇ, ਉਹਨਾਂ ਨਾਲ ਮੇਰੀ ਕਾਫੀ ਸੀ ਬੈਂਕ ਦੇ ਵਿੱਚ, ਮਤਲਬ ਉਹ ਨੌਕਰੀ ਕਰਦੇ ਸੀਗੇ।
ਜੀ
ਉਹ ਮੈਨੂੰ ਕਹਿੰਦੇ ਯਾਰ ਵੀ ਤੂੰ 10ਵੀਂ ਤੋਂ ਬਾਅਦ ਜਦੋਂ ਪੇਪਰ ਦੇ ਤੇ ਰਿਜ਼ਲਟ ਆਉਣ ਤੱਕ ਕਾਫੀ ਟਾਈਮ ਹੋਊਗਾ, ਤੂੰ ਇੱਥੇ ਹੀ ਬੈਂਕ 'ਚ ਆ ਜਾਇਆ ਕਰ ਸਾਡੇ ਕੋਲੇ।
ਜੀ ਜੀ ਜੀ
ਉਹਨਾਂ ਨੇ ਮੈਨੂੰ ਬੈਂਕ ਦੇ ਵਿੱਚ ਦਫ਼ਤਰੀ ਦੇ ਰੂਪ ਦੇ ਵਿੱਚ ਕੰਮ ਉੱਥੇ ਦੇ ਤਾ। ਪਰ ਜਦੋਂ ਮੇਰਾ ਰਿਜ਼ਲਟ ਆਇਆ ਤੇ ਮੈਂ ਫਿਰ ਉਦੋਂ ਉਸ ਇਲਾਕੇ ਦੇ ਵਿੱਚੋਂ ਫਸਟ ਆਇਆ ਸੀਗਾ।
ਜੀ।
ਫਿਰ ਮੈਨੂੰ ਬੈਂਕ ਮੈਨੇਜਰ ਸੀ ਜਿਹੜੇ ਸਰਦਾਰ ਹਰਬੰਸ ਸਿੰਘ ਮਾਨ, ਮੈਂ ਤਾਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਸੀ ਕਿ ਮੈਨੂੰ ਹੁਣ ਤੁਸੀਂ ਇੱਥੇ ਹੀ ਪੱਕਾ ਕਰ ਦਿਓ ਵੀ ਚਲੋ ਜੇ ਇਹ ਨੌਕਰੀ, ਕਿਉਂਕਿ ਆਰਥਿਕ ਲੋੜਾਂ ਵੀ ਹੁੰਦੀਆਂ ਘਰਾਂ ਦੀਆਂ, ਵੀ ਐਂ ਸੀਗਾ ਵੀ ਪੜ੍ਹਿਆ ਤਾਂ ਜਾਣਾ ਨਹੀਂਗਾ।
ਜੀ ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਥਾਪੜਾ, ਮੈਂ ਇੱਕ ਆਰਟੀਕਲ ਵੀ ਲਿਖਿਆ ਸੀ ਕਰਮ ਸਿੰਘ ਦਾ ਥਾਪੜਾ, ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪਿਆ ਸੀ, ਮੇਰੀ ਕਿਤਾਬ ਦੇ ਵਿੱਚ ਵੀ ਆ, ਕਿ ਉਹ ਫਿਰ ਥਾਪੜਾ ਹੀ ਮੈਨੂੰ ਅੱਗੇ ਜਿਹੜਾ ਹੈਗਾ ਹੱਲਾਸ਼ੇਰੀ ਦਿੰਦਾ ਗਿਆ ਤੇ ਮੈਂ ਫਿਰ BSc ਵੀ ਕਰ ਗਿਆ, MSc ਵੀ ਕਰ ਗਿਆ, PhD ਵੀ ਕਰ ਗਿਆ।
ਜੀ
ਤਾਂ 2007 ਦੇ ਵਿੱਚ ਅਸੀਂ ਵਿਦ ਫੈਮਿਲੀ, ਪਰਿਵਾਰ ਸਮੇਤ ਮੈਂ canada ਇਮੀਗ੍ਰੇਸ਼ਨ ਮਿਲ ਗਈ ਸੀ ਮੈਨੂੰ, ਤੇ ਅਸੀਂ ਚਲੇ ਗਏ ਸੀਗੇ, ਪਰ ਜੀ ਨਹੀਂ ਲੱਗਿਆ ਉੱਥੇ, ਅਸੀਂ ਵਾਪਸ ਹੀ ਆ ਗਏ ਸਾਰੇ, ਪਿੰਡ ਛੱਡਿਆ, ਅਸੀਂ ਇੱਥੇ ਆ ਗਏ, ਹਾਂ ਵਾਪਸ ਆ ਗਏ।
ਜੀ ਜੀ ਜੀ। ਗੱਲ ਹੋਈ ਹੈ, ਪਿੰਡ ਨਹੀਂ ਛੱਡਿਆ ਜਾਂਦਾ ਔਰ ਜੋ ਪੰਜਾਬ ਦਾ ਮਾਹੌਲ ਆ ਉਹ ਨਹੀਂ ਛੱਡਿਆ ਜਾਂਦਾ।
ਗੁਰਦਾਸ ਮਾਨ ਸਾਹਿਬ ਦਾ ਗੀਤ ਹੈ ਨਾ, ਇਹ ਦੁਨੀਆ ਮੰਡੀ ਪੈਸੇ ਦੀ ਹੈ ਨਾ, ਹਰ ਚੀਜ਼ ਵਿਕੇਂਦੀ ਪਾ ਸੱਜਣਾ, ਇੱਥੇ ਹੱਸਦੇ ਚਿਹਰੇ ਵਿਕਦੇ ਆ, ਹੱਸਣ ਦੀ ਆਦਤ ਪਾ ਸੱਜਣਾ।
ਜੀ ਬਿਲਕੁਲ, ਬੇਸ਼ੱਕ। ਹੱਸਣ ਦੀ ਆਦਤ ਪਾ ਸੱਜਣਾ।
ਜੇ ਤੁਸੀਂ ਖੁਦ ਨਹੀਂ ਹੱਸੋਗੇ, ਤੁਹਾਡੇ ਨਾਲ ਹੀ ਕੋਈ ਹੱਸਦਾ ਨਹੀਂਗਾ।
ਜੀ
ਮਤਲਬ ਦੁਨੀਆ ਸਾਰੀ ਦੀ ਸਾਰੀ ਦੁਨੀਆ ਮੈਂ ਤਾਂ ਦੇਖਿਆ ਕਿ ਉਦਾਸ ਅੰਦਰੋਂ ਤਾਂ ਕਿਤੋਂ ਕਿਤੋਂ ਹੈਗੀ ਆ ਨਾ।
ਜੀ
ਜੇ ਤੁਸੀਂ ਕਿਸੇ ਨਾਲ ਹੱਸ ਲਓਗੇ, ਤੁਹਾਡੇ ਨਾਲ ਹੱਸ ਪੈਂਦਾ ਬੰਦਾ। ਜੇ ਤੁਸੀਂ ਨਹੀਂ ਹੱਸੋਗੇ, ਫਿਰ ਗਾਂਹ ਵੀ ਨਹੀਂ ਹੱਸਦਾ, ਫਿਰ ਤੁਹਾਡੀ ਵੀ ਉਦਾਸੀ ਦੁੱਗਣੀ ਹੋ ਜਾਂਦੀ ਆ, ਗਾਂਹ ਵਾਲੇ ਦੀ ਵੀ ਦੁੱਗਣੀ ਹੋ ਜਾਂਦੀ ਆ।
ਬਿਲਕੁਲ।
ਹਮੇਸ਼ਾ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਕਿ ਆਪਦੀ ਭਾਸ਼ਾ ਨੂੰ ਜ਼ਰੂਰ ਆਪਦੇ ਨਾਲ ਰੱਖੋ।
ਬਿਲਕੁਲ।
ਠੀਕ ਹੈ ਨਾ? ਬੋਲੀ ਆਪਣੀ ਦੇ ਉੱਤੇ ਕੰਗ ਮਾਣ ਹੋਣਾ ਚਾਹੀਦਾ।
ਜੀ।
ਬੋਲੇ ਜਦੋਂ ਬੰਦਾ ਤਾਂ ਪਛਾਣ ਹੋਣਾ ਚਾਹੀਦਾ।
ਪਛਾਣ।
ਆਪਣੀ ਪਛਾਣ ਵਾਲਾ ਦੀਵਾ ਨਾ ਬੁਝਾ ਦਿਓ, ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਮੈਂ ਆਪਣੀ ਲਾਈਫ ਨੂੰ ਮੈਂ ਸਮਝਦਾ ਕਿ ਬਹੁਤ ਇੰਜੋਏ ਕੀਤਾ।
ਜੀ।
ਉਹਦੇ ਪਿੱਛੇ ਹੈ ਕਿ ਇਹ ਨਹੀਂ ਕਿ ਇੰਜੋਏ ਕਰਨ ਲਈ ਤੁਹਾਨੂੰ ਪੈਸਾ ਚਾਹੀਦਾ ਹੁੰਦਾ ਜਾਂ ਇੰਜੋਏ ਕਰਨ ਲਈ ਤੁਹਾਨੂੰ ਬਹੁਤ ਸਾਰੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ।
ਜੀ। ਜੀ।
ਜਿਹੜਾ ਇੰਜੋਏ ਆ ਉਹ ਤੁਹਾਡੇ ਮਨ ਦੀ ਸੈਟਿਸਫੈਕਸ਼ਨ ਆ।
ਜੀ।
ਮੈਂ ਗਰੀਬੀ ਵੀ ਦੇਖੀ ਆ, ਉਹਦਾ ਵੀ ਇੰਜੋਏ ਕੀਤਾ। ਆਪਣੀ ਪੜ੍ਹਾਈ ਦੇ ਦੌਰਾਨ ਜਾਂ ਪੜ੍ਹਦਿਆਂ, ਮਤਲਬ ਮੈਨੂੰ ਨਹੀਂ ਲੱਗਦਾ ਕਿ ਮੇਰਾ ਕੋਈ ਸ਼ੌਕ ਇਹੋ ਜਿਹਾ ਹੋਊਗਾ ਜਿਹੜਾ ਮੈਂ ਪੂਰਾ ਨਾ ਕੀਤਾ ਹੋਵੇ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਸਿਆਣੇ ਅਕਸਰ ਇਹ ਗੱਲ ਆਖਦੇ ਨੇ ਕਿ ਜਦੋਂ ਇਨਸਾਨ ਸਬਰ ਤੇ ਸ਼ੁਕਰ ਦੇ ਨਾਲ ਮਿਹਨਤ ਕਰਦਾ ਰਹੇ ਤਾਂ ਇੱਕ ਦਿਨ ਪਰਮਾਤਮਾ ਜ਼ਰੂਰ ਉਸ ਨੂੰ ਭਾਗ ਲਗਾਉਂਦਾ ਹੈ ਔਰ ਕਿਤੇ ਨਾ ਕਿਤੇ ਜਿਹੜੀ ਮੰਜ਼ਿਲ ਹੁੰਦੀ ਹੈ ਉਹ ਆਸਾਨੀ ਦੇ ਨਾਲ ਸਰ ਵੀ ਕਰ ਲੈਂਦਾ ਹੈ। ਔਰ ਦੂਸਰੇ ਪਾਸੇ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਆਪਣੀ ਕਾਬਲੀਅਤ ਦੇ ਵਿੱਚ ਵਾਧਾ ਕਰਨ ਦੇ ਲਈ ਕੁਝ ਨਾ ਕੁਝ ਇਨਸਾਨ ਨੂੰ ਸਿੱਖਦੇ ਰਹਿਣਾ ਚਾਹੀਦਾ, ਕਿਉਂਕਿ ਸਿੱਖਣ ਦੇ ਨਾਲ ਜਿੱਥੇ ਸਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ ਔਰ ਉਸ ਦੇ ਨਾਲ ਨਾਲ ਸਾਡੀ ਪਰਸਨੈਲਿਟੀ ਵੀ ਜਿਹੜੀ ਆ ਉਹ ਡਿਵੈਲਪ ਹੁੰਦੀ ਹੈ। ਸੋ ਅੱਜ ਅਸੀਂ ਇੱਕ ਅਜਿਹੀ ਸ਼ਖਸੀਅਤ ਨੂੰ ਆਪ ਸਭ ਦੇ ਰੂਬਰੂ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਉੱਤੇ ਬਾਬਾ ਨਜ਼ਮੀ ਦੀਆਂ ਇਹ ਸਤਰਾਂ ਬਾਖੂਬੀ ਢੁਕਦੀਆਂ ਨੇ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸੋ ਜਿਸ ਸ਼ਖਸ ਨੂੰ ਅੱਜ ਦਰਸ਼ਕਾਂ ਦੇ ਅਸੀਂ ਰੂਬਰੂ ਕਰਨ ਲੱਗੇ ਹਾਂ ਉਹ ਇੱਕ ਮਿਸਾਲ ਨੇ ਨੌਜਵਾਨਾਂ ਦੇ ਲਈ, ਜਿਨ੍ਹਾਂ ਨੇ ਆਮ ਸਧਾਰਨ ਪਰਿਵਾਰ ਦੇ ਵਿੱਚੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਕਿਰਤੀ ਹੋਣ ਦਾ ਵੀ ਸਬੂਤ ਦਿੱਤਾ ਕਿ ਮਿਹਨਤ ਦੇ ਨਾਲ ਕਿਰਤ ਕਰਕੇ ਅਸੀਂ ਵੱਡੀਆਂ ਵੱਡੀਆਂ ਮੰਜ਼ਲਾਂ ਜਿਹੜੀਆਂ ਉਹ ਸਰ ਕਰ ਸਕਦੇ ਹਾਂ। ਸੋ ਸਾਡੇ ਨਾਲ ਅੱਜ ਪੰਜਾਬ ਐਗਰੀਕਲਚਰ University ਤੋਂ Director Nirmal Jaura ਜੀ ਮੌਜੂਦ ਨੇ, ਜੋ ਕਿ ਸਟੂਡੈਂਟਸ ਵੈਲਫੇਅਰ ਦੇ ਡਾਇਰੈਕਟਰ ਨੇ। ਸੋ ਉਹਨਾਂ ਨੇ ਆਪਣੀ ਮਿਹਨਤ ਤੇ ਲਗਨ ਦੇ ਨਾਲ ਇਹ ਮੰਜ਼ਿਲ ਜਿਹੜੀ ਆ ਹਾਸਲ ਕੀਤੀ ਹੈ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਵਿਸ਼ੇਸ਼ ਤੌਰ ਤੇ ਉਹਨਾਂ ਦੀ ਜੀਵਨ ਤੇ ਇੱਕ ਝਾਤ ਪਾਵਾਂਗੇ, ਕਿਉਂਕਿ ਅਜਿਹੀ ਜਿਹੜੀ ਸ਼ਖਸੀਅਤ ਹੈ ਕਿਤੇ ਨਾ ਕਿਤੇ ਨੌਜਵਾਨਾਂ ਦੇ ਲਈ ਪ੍ਰੇਰਨਾ ਸਰੋਤ ਵੀ ਹੁੰਦੇ ਆ। ਜੌੜਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਫਸਟ ਆਫ ਆਲ।
ਜੀ, ਬਹੁਤ ਬਹੁਤ ਸ਼ੁਕਰੀਆ।
ਜੌੜਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਪਿੰਡ ਤੋਂ ਸ਼ਹਿਰ ਦਾ ਸਫ਼ਰ ਕਿੱਦਾਂ ਦਾ ਸੀ? ਇੱਕ ਆਮ ਸਧਾਰਨ ਪਰਿਵਾਰ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ, ਜਦੋਂ ਹੋਸ਼ ਸੰਭਾਲੀ, ਕਹਿੰਦੇ ਨੇ ਕਿ ਬੜੀ ਮਿਹਨਤ ਤੇ ਲਗਨ ਦੇ ਨਾਲ ਇੱਥੇ ਤੱਕ ਪਹੁੰਚੇ ਹੋ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬੰਦਾ ਕਿਤੇ ਵੀ ਜਾ ਵੜੇ, ਦੁਨੀਆ ਦੇ ਕਿਸੇ ਕੋਨੇ 'ਚ ਜਾ ਵੜੇ, ਮਤਲਬ ਆਪਦਾ ਪਿੰਡ ਛੱਡ ਕੇ ਸ਼ਹਿਰ 'ਚ ਜਾਵੇ, ਸ਼ਹਿਰ ਛੱਡ ਕੇ ਕਿਤੇ ਵਿਦੇਸ਼ 'ਚ ਜਾਵੇ, ਹੈ ਨਾ, ਉਹ ਬੰਦੇ ਦੇ ਮਿਹਨਤ ਹੀ ਕੰਮ ਆਉਂਦੀ ਆ।
ਜੀ। ਜੀ। ਜੀ।
ਮਤਲਬ ਆਪਦੀ ਜਿਹੜੀ ਮਿਹਨਤ ਉਹ ਕਰਕੇ ਆਇਆ ਜਾਂ ਕਰਦਾ ਰਹੇ, ਉਹੀ ਕੰਮ ਆਉਂਦੀ ਆ।
ਜੀ।
ਮੈਂ ਵੀ ਪਿੰਡ ਤਾਂ ਖੈਰ ਮੈਂ ਹਲੇ ਵੀ ਨਹੀਂ ਛੱਡਿਆ, ਮੇਰੇ ਵਿੱਚੋਂ ਤਾਂ ਪਿੰਡ ਨਹੀਂ ਗਿਆ, ਮੇਰਾ ਆਪਦਾ ਪਿੰਡ ਆ।
ਜੀ
ਮੇਰਾ ਪਿੰਡ ਬਲਾਸਪੁਰ ਆ, ਮੋਗੇ ਤੋਂ ਬਰਨਾਲੇ ਵਾਲੀ ਸੜਕ 'ਤੇ ਆ।
ਜੀ
ਮਤਲਬ ਉੱਥੇ ਤੱਕ ਮੈਂ 10ਵੀਂ ਜਮਾਤ ਤੱਕ ਉੱਥੇ ਪੜ੍ਹਿਆ। ਫਿਰ ਮੈਂ ਮੇਰੇ ਨਾਲ ਹੀ ਪੱਤੋ ਹੀਰਾ ਸਿੰਘ ਸਕੂਲ ਹੈ, ਉੱਥੇ ਪੜ੍ਹਿਆ।
ਜੀ
ਫਿਰ ਮੈਂ ਗੌਰਮੈਂਟ ਬਰਜਿੰਦਰਾ ਕਾਲਜ ਫਰੀਦਕੋਟ ਤੋਂ BSc ਕੀਤੀ।
ਜੀ
ਪੰਜਾਬ ਐਗਰੀਕਲਚਰ University ਲੁਧਿਆਣਾ ਦੇ ਵਿੱਚ ਮੈਂ ਆ ਗਿਆ, ਇੱਥੋਂ ਮੈਂ MSc ਕੀਤੀ, PhD ਕੀਤੀ। ਜਾਣੀ ਉਹ ਜਿਹੜੀ ਪਿੰਡ ਦੇ ਵਿੱਚ ਇੱਕ ਸੁਭਾਅ ਬਣਿਆ ਸੀ ਜਾਂ ਪਿੰਡ ਦੀ ਜਿਹੜੀ ਗੁੜ੍ਹਤੀ ਸੀ, ਪਿੰਡ ਦਾ ਇੱਕ ਕਲਚਰ ਸੀ, ਉਹ ਹਮੇਸ਼ਾ ਮੇਰੇ ਨਾਲ ਰਿਹਾ।
ਜੀ ਜੀ
ਕਿਉਂਕਿ ਘਰ ਦੇ ਵਿੱਚ ਵੀ, ਪਿੰਡ ਦੇ ਵਿੱਚ ਵੀ, ਆਂਢ ਗੁਆਂਢ ਵੀ, ਪਿੰਡ ਦੀਆਂ ਸੱਥਾਂ ਦੇ ਵਿੱਚ ਵੀ ਜਦੋਂ ਕਿਸੇ ਨਾਲ ਗੱਲਬਾਤ ਬੰਦਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹਦੇ ਜਿਹੜੇ ਵਿਚਾਰ ਆ ਉਹ ਵੀ ਨਾਲ ਦੀ ਨਾਲ ਹੀ ਡਿਵੈਲਪ ਉਵੇਂ ਹੁੰਦੇ ਆ।
ਜੀ
ਠੀਕ ਹੈ ਨਾ? ਤੁਸੀਂ ਸਿਆਣਿਆਂ ਬੰਦਿਆਂ 'ਚ ਬੈਠੇ ਆ, ਸਿਆਣਿਆਂ ਬੰਦਿਆਂ ਦੀ ਗੱਲ ਸੁਣਦੇ ਆ, ਤੁਹਾਡੇ ਕੁਛ ਪੱਲੇ ਪੈਂਦਾ ਹੈ ਨਾ।
ਜੀ ਜੀ
ਖੇਤਾਂ 'ਚ ਜਾਵੋ, ਗਰਾਊਂਡਾਂ 'ਚ ਜਾਵੋ, ਹੋਰ ਆਸੇ-ਪਾਸੇ ਕਿਤੇ ਵਿਆਹ ਸ਼ਾਦੀਆਂ ਦੇ ਵਿੱਚ ਵਿਚਰੋ, ਉਹ ਸਾਰਾ ਕੁਝ ਤੁਹਾਨੂੰ ਮਤਲਬ ਕਿ ਉਹ ਇੱਕ ਪ੍ਰੋਸੈਸ ਲਰਨਿੰਗ ਦਾ ਹੀ ਹੁੰਦਾ, ਬੇਸ਼ੱਕ ਉਹ ਕਿਤੇ ਅਚੇਤ ਹੀ ਹੋਵੇ।
ਜੀ ਜੀ
ਮਤਲਬ ਮੰਨ ਲਓ ਕੋਈ ਬੱਚਾ ਵਿਆਹ ਜਾਂਦਾ ਹੈ ਨਾ, ਮਤਲਬ ਪਿੰਡ ਦੇ ਵਿੱਚ ਵਿਆਹ ਜਾਂ ਕਿਤੇ ਆਂਢ ਗੁਆਂਢ ਵਿਆਹ ਜਾਂ ਰਿਸ਼ਤੇਦਾਰੀ ਦੇ ਵਿੱਚ ਵਿਆਹ, ਉਹਨੂੰ ਬਹੁਤਾ ਇਸ ਗੱਲ ਸੁਚੇਤ ਪੱਧਰ 'ਤੇ ਨਹੀਂ ਪਤਾ ਹੁੰਦਾ, ਪਰ ਅਚੇਤ ਵਿੱਚ ਉਹਦੇ ਜਿਹੜੀ ਉਹ ਲਰਨਿੰਗ ਕਿਤੇ ਨਾ ਕਿਤੇ ਹੋ ਜਾਂਦੀ ਆ ਵੀ ਬੁੜੀਆਂ ਦੀ ਗੱਲ ਸੁਣ ਲਈ, ਬੰਦਿਆਂ ਦੀ ਗੱਲ ਸੁਣ ਲਈ, ਸਿਆਣਿਆਂ ਦੀ ਗੱਲ ਸੁਣ ਲਈ, ਆਪ ਤੋਂ ਵੱਡਿਆਂ ਦੀ ਗੱਲ ਸੁਣ ਲਈ।
ਜੀ ਚੱਲਦਾ ਰਹਿੰਦਾ ਉਹ।
ਮੈਂ ਉਹ ਗੱਲਾਂ ਨੂੰ ਬਹੁਤ ਪੱਲੇ ਬੰਨ੍ਹਿਆ ਜ਼ਿੰਦਗੀ ਦੇ ਵਿੱਚ, ਅਤੇ ਮੈਨੂੰ ਹਮੇਸ਼ਾ ਹੀ ਇਹ ਲੱਗਦਾ ਹੁੰਦਾ ਕਿ ਉਹ ਪੱਲੇ ਬੰਨੀਆਂ ਗੱਲਾਂ ਜਿਹੜੀਆਂ ਉਹੀ ਮਤਲਬ ਜਿਹੜੀ ਉਹ ਗਠੜੀ ਮੇਰੇ ਕੋਲ ਹੈਗੀ ਆ, ਅਤੇ ਉਹ ਬਹੁਤ ਅਮੀਰ ਗਠੜੀ ਆ, ਮਤਲਬ ਤੁਹਾਨੂੰ ਕਿਤੇ ਡੋਲਣ ਨਹੀਂ ਦਿੰਦੀ ਜ਼ਿੰਦਗੀ ਦੇ ਵਿੱਚ।
ਜੀ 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 ਜੀ
ਮੈਨੂੰ ਮੇਰੇ ਤਾਏ ਚਾਚਿਆਂ ਦੀਆਂ ਜਾਂ ਬਜ਼ੁਰਗਾਂ ਦੀਆਂ, ਪਿੰਡ ਦਿਆਂ ਦੀਆਂ, ਹੈ ਨਾ, ਸਰਪੰਚ ਸਾਹਿਬ ਸਾਡੇ ਪਿੰਡ ਦੇ ਜਾਂ ਹੋਰ ਪੰਚਾਇਤ ਅਧਿਆਪਕ ਸੀਗੇ ਸਕੂਲ ਦੇ, ਉਹ ਸਾਰਿਆਂ ਦੀਆਂ ਗੱਲਾਂ ਮੈਨੂੰ ਅੱਜ ਵੀ ਉਵੇਂ ਹੂਬਹੂ ਯਾਦ ਆ। ਮੈਨੂੰ ਬਹੁਤ ਚਿਰ ਹੋ ਗਿਆ ਪਿੰਡੋਂ ਇੱਥੇ ਆਏ ਨੂੰ।
ਜੀ
ਪਹਿਲਾਂ ਮੈਂ ਫਰੀਦਕੋਟ ਰਿਹਾ, 4-5 ਸਾਲ ਮੈਂ ਫਰੀਦਕੋਟ ਰਿਹਾ, ਉੱਥੇ ਪੜ੍ਹਿਆ, ਮੈਂ BSc ਕੀਤੀ, ਫਿਰ ਮੈਂ ਇੱਥੇ ਆ ਗਿਆ, ਇੱਥੇ MSc ਕੀਤੀ, PhD ਕੀਤੀ, ਹੁਣ ਮੈਂ ਨੌਕਰੀ ਕਰਦਾ।
ਜੀ ਜੀ
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਵੀ ਮੈਂ 10 ਸਾਲ ਲਾਏ ਆ।
ਜੀ
ਪਰ ਮੈਂ ਕਿਤੇ ਵੀ ਇੱਕ ਪਲ ਇਹੋ ਜਿਹਾ ਨਹੀਂ ਗਾ ਵੀ ਮੈਂ ਉਹ ਆਪਣੇ ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਨੂੰ ਕਿਤੇ ਵਿਸਾਰਿਆ ਹੋਵੇ ਜਾਂ ਮੇਰੇ ਉਹ ਕਿਤੇ ਕੰਮ ਨਾ ਆਈਆਂ ਹੋਣ, ਉਹ ਹਮੇਸ਼ਾ ਹੀ ਕੰਮ ਆਈਆਂ ਮੇਰੇ।
ਜੀ ਜੀ। ਜੌੜਾ ਸਾਹਿਬ, ਇੱਕ ਸਧਾਰਨ ਪਰਿਵਾਰ ਤੋਂ ਸ਼ੁਰੂ ਹੋ ਕੇ ਸਿੱਖਿਆ ਤੁਸੀਂ ਹਾਸਲ ਕੀਤੀ, ਗੁਰੂਆਂ ਤੋਂ ਜਿਹੜੀ ਸਿੱਖਿਆ ਲਈ ਉਹ ਅੱਜ ਸਟੂਡੈਂਟਸ ਨੂੰ ਵੰਡ ਰਹੇ ਹੋ, ਪਰ ਕਿਵੇਂ ਸੀ? ਚੈਲੰਜਸ ਬਹੁਤ ਹੁੰਦੇ ਨੇ, ਕਿਉਂਕਿ ਕਹਿੰਦੇ ਨੇ ਸਟਰਗਲ ਤੋਂ ਬਿਨਾਂ ਪਰਸਨੈਲਿਟੀ ਜਿਹੜੀ ਨਹੀਂ ਬਣਦੀ, ਕਾਮਯਾਬੀ ਨਹੀਂ ਬਣਦੀ। ਤੁਸੀਂ ਇੱਕ ਬੈਂਕ ਦੀ ਨੌਕਰੀ ਤੋਂ ਸ਼ੁਰੂਆਤ ਕੀਤੀ, ਸਕੂਲੀ ਸਿੱਖਿਆ ਦੇ ਦੌਰਾਨ ਬੈਂਕ ਦੀ ਨੌਕਰੀ ਤੋਂ ਸ਼ੁਰੂਆਤ ਕੀਤੀ, ਨਾਲ ਨਾਲ ਪੜ੍ਹਾਈ, ਨਾਲ ਨਾਲ ਕੰਮ। ਉਹ ਵੀ ਦਰਸ਼ਕਾਂ ਨੂੰ ਦੱਸੋ ਕਿ ਕਿੱਦਾਂ ਉਸ ਚੀਜ਼ ਨੂੰ ਮੈਨੇਜ ਕੀਤਾ, ਕਿਉਂਕਿ ਅੱਜ ਕੱਲ੍ਹ ਤਾਂ ਬੱਚੇ ਇਹ ਕਹਿ ਦਿੰਦੇ ਨੇ ਕਿ +2 ਕਰੋ ਤੇ ਬਾਹਰ ਜਾਓ, ਮਾਪਿਆਂ ਨੂੰ ਕਹਿ ਦਿੰਦੇ ਨੇ ਕਿ ਫੀਸਾਂ ਭਰੋ ਔਰ ਸਾਰਾ ਬੋਝ ਮਾਪਿਆਂ ਤੇ ਬਣ ਜਾਂਦਾ।
ਬਾਹਰ ਜਾ ਵੜੋ, ਹੈ ਨਾ? ਨਹੀਂ
ਪਰ ਤੁਸੀਂ ਆਪਣੇ ਆਪ ਦੇ ਲਈ ਪੜ੍ਹੇ ਹੋ ਔਰ ਪਰਿਵਾਰ ਦੇ ਲਈ ਸਾਰਾ ਕੁਝ ਕੀਤਾ, ਉਹ ਕਿੱਦਾਂ ਸੀ, ਉਸ ਚੀਜ਼ ਨੂੰ ਕਿਵੇਂ ਮੈਨੇਜ ਕੀਤਾ ਤੁਸੀਂ?
ਉਹ ਇਸ ਤਰ੍ਹਾਂ ਸੀ ਕਿ ਜਦੋਂ ਮੈਂ 10ਵੀਂ ਦੇ ਪੇਪਰ ਦਿੱਤੇ ਤਾਂ ਉਦੋਂ ਨਾ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਦੇ ਪੇਪਰਾਂ ਤੋਂ ਬਾਅਦ ਰਿਜ਼ਲਟ ਡਿਕਲੇਅਰ ਕਰਨ ਦੇ ਵਿੱਚ ਕਾਫੀ ਵਕਫਾ ਹੁੰਦਾ ਸੀ ਮਤਲਬ।
ਜੀ ਜੀ
ਅਤੇ ਮੇਰੀ ਸਾਡੇ ਪੰਜਾਬ ਐਂਡ ਸਿੰਧ ਬੈਂਕ ਸੀ ਪਿੰਡ ਦੇ ਵਿੱਚ, ਮੇਰੀ ਉੱਥੋਂ ਦੇ ਜਿਹੜਾ ਸਟਾਫ ਸੀਗਾ ਉਹਦੇ ਨਾਲ ਮੇਰੀ ਇਸ ਕਰਕੇ ਆਉਣੀ ਜਾਣੀ ਸੀਗੀ ਜਾਂ ਇਸ ਕਰਕੇ ਸੀ ਕਿ ਉਹ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਸੀ ਕਮਰੇ ਲੈ ਕੇ ਕਿਰਾਏ 'ਤੇ।
ਜੀ ਜੀ
ਅਤੇ ਮੇਰੀ ਇੱਕ ਸ਼ੁਰੂ ਤੋਂ ਸੁਭਾਅ ਇਹ ਰਿਹਾ ਕਿ ਮੈਂ ਜੇ ਕੋਈ ਪਿੰਡ ਦੇ ਵਿੱਚ ਸਿਆਣਾ ਬੰਦਾ ਜਾਂ ਮਤਲਬ ਉਦੋਂ ਇਹੀ ਸੀਗਾ ਕਿ ਜਾਂ ਸਕੂਲ ਟੀਚਰ ਪਿੰਡ 'ਚ ਰਹਿੰਦੇ ਹੁੰਦੇ ਸੀਗੇ ਅਤੇ ਜਾਂ ਫਿਰ ਬੈਂਕ ਦੇ ਜਿਹੜੇ ਮੁਲਾਜ਼ਮ ਹੁੰਦੇ ਸੀ।
ਜੀ।
ਇਸ ਕਰਕੇ ਮੈਂ ਉਹਨਾਂ ਨਾਲ
ਨਾਲੇ ਅੱਗੇ ਅੱਗੇ ਪਿੰਡਾਂ ਦਾ ਹਿਸਾਬ ਇਦਾਂ ਦਾ ਸੀ, ਜਿਹੜੇ ਚਾਰ ਘਰ ਨੇ ਉਹ ਵੀ ਉਹਨਾਂ ਨੂੰ ਵੀ ਚਾਚੇ ਤਾਏ ਕਹਿੰਦੇ ਸੀ ਅਸੀਂ। ਅੱਜ ਕੱਲ੍ਹ ਬੇਸ਼ੱਕ ਸ਼ਹਿਰਾਂ ਵਾਲਾ ਮਾਹੌਲ ਬਣ ਗਿਆ, ਲੋਕ ਰਿਸ਼ਤੇ ਭੁੱਲਦੇ ਜਾ ਰਹੇ ਨੇ, ਪਰ ਪੁਰਾਣਾ ਸਮਾਂ ਬੜਾ, ਇਹ ਵੀ ਇੱਕ ਗੱਲੋਂ।
ਚਾਚੇ ਤਾਏ ਕਹਿੰਦੇ ਸੀ। ਹਾਂ ਹਾਂ, ਸਾਰਾ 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 ਰਹਿੰਦੇ। ਉਹ ਤਾਂ ਪਿੰਡ ਦਾ ਕਲਚਰ ਹੀ ਹੈ ਨਾ ਸ਼ੁਰੂ ਤੋਂ ਕਿ ਉਹ ਰਿਹਾ।
ਬਿਲਕੁਲ।
ਅਤੇ ਮੈਂ ਉਹ ਜਿਹੜੇ ਸਰਦਾਰ ਕਰਮ ਸਿੰਘ ਸੀਗੇ, ਸਰਦਾਰ ਅਜੀਤ ਸਿੰਘ ਸੀਗੇ, ਉਹਨਾਂ ਨਾਲ ਮੇਰੀ ਕਾਫੀ ਸੀ ਬੈਂਕ ਦੇ ਵਿੱਚ, ਮਤਲਬ ਉਹ ਨੌਕਰੀ ਕਰਦੇ ਸੀਗੇ।
ਜੀ
ਉਹ ਮੈਨੂੰ ਕਹਿੰਦੇ ਯਾਰ ਵੀ ਤੂੰ 10ਵੀਂ ਤੋਂ ਬਾਅਦ ਜਦੋਂ ਪੇਪਰ ਦੇ ਤੇ ਰਿਜ਼ਲਟ ਆਉਣ ਤੱਕ ਕਾਫੀ ਟਾਈਮ ਹੋਊਗਾ, ਤੂੰ ਇੱਥੇ ਹੀ ਬੈਂਕ 'ਚ ਆ ਜਾਇਆ ਕਰ ਸਾਡੇ ਕੋਲੇ।
ਜੀ ਜੀ ਜੀ
ਉਹਨਾਂ ਨੇ ਮੈਨੂੰ ਬੈਂਕ ਦੇ ਵਿੱਚ ਦਫ਼ਤਰੀ ਦੇ ਰੂਪ ਦੇ ਵਿੱਚ ਕੰਮ ਉੱਥੇ ਦੇਤਾ ਵੀ ਰਜਿਸਟਰ ਚੱਕਣੇ ਆ, ਉੱਧਰ ਰੱਖਣੇ ਆ। ਉਦੋਂ ਵਾਊਚਰਾਂ 'ਤੇ ਕੰਮ ਹੁੰਦਾ ਸੀ, ਕੰਪਿਊਟਰ ਹੁੰਦੇ ਨਹੀਂ ਸੀਗੇ, ਮਤਲਬ ਕੈਸ਼ੀਅਰ ਤੋਂ ਰਜਿਸਟਰ ਚੱਕ ਕੇ ਉੱਧਰ ਰੱਖ ਦੇਣਾ, ਉੱਥੋਂ ਚੱਕ ਕੇ ਉਹ ਦੂਜੇ ਪਾਸੇ ਰੱਖ ਦੇਣਾ, ਮਤਲਬ ਇਹੋ ਜਿਹਾ ਕੰਮ ਬਹੁਤ ਜ਼ਿਆਦਾ ਉਦੋਂ ਹੁੰਦਾ ਸੀਗਾ ਬੈਂਕਾਂ ਦੇ ਵਿੱਚ, ਪੇਪਰ ਵਰਕ।
ਜੀ ਜੀ
ਅਤੇ ਮੈਂ ਉਹ 2-3 2.5 ਕੁ ਮਹੀਨੇ ਮੈਨੂੰ ਲੱਗਦਾ ਉਹ ਮਤਲਬ ਕੀਤਾ ਕੰਮ, ਤਨਖਾਹ ਵੀ ਦਿੱਤੀ, ਮੇਰਾ ਔਨ ਰੋਲ ਸੀਗਾ ਉੱਥੇ।
ਜੀ ਜੀ
ਪਰ ਜਦੋਂ ਮੇਰਾ ਰਿਜ਼ਲਟ ਆਇਆ ਤਾਂ ਮੈਂ ਫਿਰ ਉਦੋਂ ਉਸ ਇਲਾਕੇ ਦੇ ਵਿੱਚੋਂ ਫਸਟ ਆਇਆ ਸੀਗਾ।
ਜੀ
ਫਿਰ ਮੈਨੂੰ ਬੈਂਕ ਮੈਨੇਜਰ ਸੀ ਜਿਹੜੇ ਸਰਦਾਰ ਹਰਬੰਸ ਸਿੰਘ ਮਾਨ, ਮੈਂ ਤਾਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਸੀ ਕਿ ਮੈਨੂੰ ਹੁਣ ਤੁਸੀਂ ਇੱਥੇ ਹੀ ਪੱਕਾ ਕਰ ਦਿਓ ਵੀ ਚਲੋ ਜੇ ਇਹ ਨੌਕਰੀ, ਕਿਉਂਕਿ ਆਰਥਿਕ ਲੋੜਾਂ ਵੀ ਹੁੰਦੀਆਂ ਘਰਾਂ ਦੀਆਂ, ਵੀ ਐਂ ਸੀਗਾ ਵੀ ਪੜ੍ਹਿਆ ਤਾਂ ਜਾਣਾ ਨੀਗਾ।
ਜੀ। ਬਿਲਕੁਲ ਬਿਲਕੁਲ।
ਫਿਰ ਪਰ ਮੈਨੂੰ ਉਹਨਾਂ ਨੇ ਬਹੁਤ ਸਮਝਾਇਆ, ਮੈਨੂੰ ਕਹਿੰਦੇ ਵੀ ਤੂੰ ਨਾ, ਤੇਰੇ ਨੰਬਰ ਬਹੁਤ ਅੱਛੇ ਆ 10ਵੀਂ ਦੇ ਵਿੱਚੋਂ, ਅਤੇ ਤੂੰ ਕੋਈ ਨਾ ਕੋਈ ਚੰਗੀ ਪੜ੍ਹਾਈ ਕਰ ਲਾ, ਵੀ ਕੋਈ ਨਹੀਂ ਅਸੀਂ ਤੇਰੇ ਨਾਲ ਆ।
ਜੀ ਜੀ
ਫਿਰ ਉਹਨਾਂ ਨੇ ਮੈਨੂੰ ਜਿਹੜੀ ਉਹ 2.5 ਮਹੀਨਿਆਂ ਦੀ ਸੀਗੀ ਉਹ ਤਨਖਾਹ ਦੇ ਕੇ ਅਤੇ ਮੈਨੂੰ ਫਿਰ ਉੱਥੋਂ ਬੈਂਕ ਦੇ ਵਿੱਚੋਂ ਫਾਰਗ ਕਰਤਾ। ਫਿਰ ਮੈਂ ਜਾ ਕੇ ਸਾਡੇ ਪੱਤੋ ਹੀਰਾ ਸਿੰਘ ਨਾਲ ਹੀ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਸੀਗਾ, ਉੱਥੇ ਮੈਂ ਜਾ ਕੇ ਦਾਖਲਾ ਲੈ ਕੇ ਅਤੇ ਮੈਂ ਪੜ੍ਹਾਈ ਸ਼ੁਰੂ ਕਰਤੀ ਅੱਗੇ।
ਜੀ ਜੀ ਜੀ
ਅਤੇ ਉਹਨਾਂ ਦਾ ਥਾਪੜਾ, ਮੈਂ ਇੱਕ ਆਰਟੀਕਲ ਵੀ ਲਿਖਿਆ ਸੀ ਕਰਮ ਸਿੰਘ ਦਾ ਥਾਪੜਾ, ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪਿਆ ਸੀ, ਮੇਰੀ ਕਿਤਾਬ ਦੇ ਵਿੱਚ ਵੀ ਆ, ਕਿ ਉਹ ਫਿਰ ਥਾਪੜਾ ਹੀ ਮੈਨੂੰ ਅੱਗੇ ਜਿਹੜਾ ਹੈਗਾ ਹੱਲਾਸ਼ੇਰੀ ਦਿੰਦਾ ਗਿਆ ਅਤੇ ਮੈਂ ਫਿਰ BSc ਵੀ ਕਰ ਗਿਆ, MSc ਵੀ ਕਰ ਗਿਆ, PhD ਵੀ ਕਰ ਗਿਆ ਅਤੇ ਹੁਣ ਮੈਂ ਇੱਥੇ ਇਸ ਵੇਲੇ ਮਤਲਬ ਨੌਕਰੀ ਕਰ ਰਿਹਾ ਵਧੀਆ।
ਜੀ। ਪਰਿਵਾਰਕ ਸਪੋਰਟ ਕਿੱਦਾਂ ਦੀ ਰਹੀ? ਪਰਿਵਾਰ ਨੇ ਹਮੇਸ਼ਾ ਸਪੋਰਟ ਕੀਤਾ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਜੇ ਲਿਟਰੇਚਰ ਦੇ ਵਿੱਚ ਜਾਂ ਕਲਚਰ ਦੇ ਵਿੱਚ ਜੇ ਮੈਂ ਕੁਛ ਕਰਨ ਜੋਗਾ ਹੋਇਆ ਤਾਂ ਉਹਦੇ 'ਚ ਪਰਿਵਾਰ ਦੀ ਸਪੋਰਟ ਬਹੁਤ ਜ਼ਿਆਦਾ। ਨਹੀਂ ਤਾਂ ਘਰਦਿਆਂ ਨੂੰ ਇਹ ਸੀਗਾ, ਉਹ ਕਹਿੰਦੇ ਸੀ ਕੋਈ ਨਹੀਂ, ਜਿਹੜਾ ਤੇਰਾ ਸ਼ੌਂਕ ਆ ਤੂੰ ਕਰ, ਜੋ ਤੇਰੇ ਚਾਅ ਤੂੰ ਪੂਰੇ ਕਰ, ਠੀਕ ਹੈ ਨਾ।
ਜੀ ਜੀ
ਡੈਡੀ ਮੇਰੇ ਜਾਂ ਮੰਮੀ ਪਾਪਾ ਸਾਰੇ ਘਰ ਦੇ ਵੱਲੋਂ ਵੀ ਮਤਲਬ ਪੂਰੀ ਸਪੋਰਟ ਸੀ ਰਹੀ ਆ।
ਜੀ। ਤੁਹਾਡੇ ਦਿਲ 'ਚ ਨਹੀਂ ਕਦੇ ਆਇਆ ਕਿ ਹੁਣ ਵਧੀਆ ਪੜ੍ਹ ਲਿਖ ਗਏ, ਡਾਕਟਰੇਟ ਕਰ ਲਈ ਹੈ, ਚਲੋ ਨੌਕਰੀ ਤਾਂ ਕਰ ਹੀ ਰਹੇ ਹੋ, ਵਧੀਆ ਤਰੀਕੇ ਨਾਲ ਇੱਥੇ ਸੇਵਾਵਾਂ ਦੇ ਰਹੇ ਹੋ, ਵੀ ਕਿਤੇ ਨਾ ਕਿਤੇ ਤੁਸੀਂ ਵੀ ਬਾਹਰ ਫੋਰਨ ਦੇ ਵਿੱਚ ਜਾ ਕੇ ਸੈਟਲ ਹੋ ਜਾਓ ਹੁਣ? ਕਦੇ ਇਦਾਂ ਦਾ ਦਿਲ ਦੇ ਵਿੱਚ ਆਉਂਦਾ ਜਾਂ ਕੁਛ?
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ ਤਾਂ 2007 ਦੇ ਵਿੱਚ ਅਸੀਂ ਵਿਦ ਫੈਮਿਲੀ, ਪਰਿਵਾਰ ਸਮੇਤ ਮੈਂ canada ਇਮੀਗ੍ਰੇਸ਼ਨ ਮਿਲ ਗਈ ਸੀ ਮੈਨੂੰ, ਤੇ ਅਸੀਂ ਚਲੇ ਗਏ ਸੀਗੇ, ਪਰ ਜੀ ਨਹੀਂ ਲੱਗਿਆ ਉੱਥੇ, ਅਸੀਂ ਵਾਪਸ ਹੀ ਆ ਗਏ ਸਾਰੇ, ਪਿੰਡ ਨਹੀਂ ਛੱਡਿਆ, ਅਸੀਂ ਇੱਥੇ ਆ ਗਏ।
ਜੀ ਜੀ ਜੀ। ਗੱਲ ਇਹ ਪਿੰਡ ਨਹੀਂ ਛੱਡਿਆ ਜਾਂਦਾ ਔਰ ਜੋ ਪੰਜਾਬ ਦਾ ਮਾਹੌਲ ਆ ਉਹ ਨਹੀਂ ਛੱਡਿਆ ਜਾਂਦਾ।
ਹਾਂ, ਵਾਪਸ ਆ ਗਏ ਅਸੀਂ ਇੱਥੇ। ਹਾਂ।
ਜੋੜਾ ਸਾਹਿਬ, ਸਿਆਣੇ ਕਹਿੰਦੇ ਨੇ ਕਿ ਖੁਸ਼ ਇਖਲਾਕੀ ਜਿਹੜੀ ਹੁੰਦੀ ਹੈ ਉਹ ਇਬਾਦਤ ਹੁੰਦੀ ਹੈ। ਤੁਹਾਨੂੰ ਹਮੇਸ਼ਾ ਹੱਸਦੇ ਵੇਖਦੇ ਆ, ਉਸ ਦਾ ਕੀ ਰਾਜ਼ ਹੈ ਕਿ ਕਿਸ ਤਰ੍ਹਾਂ ਚਿਹਰੇ ਤੇ ਮੁਸਕਾਨ ਰਹਿੰਦੀ ਹੈ? ਕਿਉਂਕਿ ਅੱਜ ਕੱਲ੍ਹ ਲੋਕ ਤਾਂ ਕਹਿੰਦੇ ਨੇ ਲਾਈਫ ਬੜੀ ਸਟ੍ਰੈਸਫੁਲ ਹੋ ਗਈ ਆ, ਪਰ ਨਿਰਮਲ ਜੌੜਾ ਮੈਂ ਦੇਖਿਆ ਕਿ ਮੈਂ ਕਈ ਵਾਰ ਇੰਟਰਵਿਊਜ਼ ਤੁਹਾਡੇ ਨਾਲ ਕੀਤੀਆਂ ਨੇ, ਹਮੇਸ਼ਾ ਤੁਸੀਂ ਮੁਸਕਰਾਉਂਦੇ ਰਹਿੰਦੇ ਹੋ ਔਰ ਕਈ ਵਾਰ ਜੇਕਰ ਕੋਈ ਕ੍ਰਿਟਿਸਿਜ਼ਮ ਵੀ ਕਰਦਾ ਤਾਂ ਤੁਸੀਂ ਉਹਦਾ ਵੀ ਜਵਾਬ ਹੱਸ ਕੇ ਦਿੰਦੇ ਹੋ। ਉਹਦਾ ਕੀ ਰਾਜ਼ ਹੈ, ਉਹ ਵੀ ਦਰਸ਼ਕਾਂ ਨੂੰ ਦੱਸੋ ਜ਼ਰਾ।
ਨਹੀਂ ਦੇਖੋ, ਇਹ ਇੱਥੇ ਗੁਰਦਾਸ ਮਾਨ ਸਾਹਿਬ ਦਾ ਗੀਤ ਹੈ ਨਾ, ਇਹ ਦੁਨੀਆ ਮੰਡੀ ਪੈਸੇ ਦੀ ਹੈ ਨਾ, ਹਰ ਚੀਜ਼ ਵਿਕੇਂਦੀ ਭਾ ਸੱਜਣਾ, ਇੱਥੇ ਹੱਸਦੇ ਚਿਹਰੇ ਵਿਕਦੇ ਆ, ਹੱਸਣ ਦੀ ਆਦਤ ਪਾ ਸੱਜਣਾ।
ਜੀ ਬਿਲਕੁਲ, ਬੇਸ਼ੱਕ। ਹੱਸਣ ਦੀ ਆਦਤ ਪਾ ਸੱਜਣਾ।
ਜੇ ਤੁਸੀਂ ਖੁਦ ਨਹੀਂ ਹੱਸੋਗੇ, ਤੁਹਾਡੇ ਨਾਲ ਹੀ ਕੋਈ ਹੱਸਦਾ ਨਹੀਂਗਾ।
ਜੀ
ਮਤਲਬ ਦੁਨੀਆ ਸਾਰੀ ਦੀ ਸਾਰੀ ਦੁਨੀਆ ਮੈਂ ਤਾਂ ਦੇਖਿਆ ਕਿ ਉਦਾਸ ਅੰਦਰੋਂ ਤਾਂ ਕਿਤੋਂ ਕਿਤੋਂ ਹੈਗੀ ਆ ਨਾ।
ਜੀ
ਜੇ ਤੁਸੀਂ ਕਿਸੇ ਨਾਲ ਹੱਸ ਲਓਗੇ, ਤੁਹਾਡੇ ਨਾਲ ਹੱਸ ਪੈਂਦਾ ਬੰਦਾ। ਜੇ ਤੁਸੀਂ ਨਹੀਂ ਹੱਸੋਗੇ, ਫਿਰ ਗਾਂਹ ਵੀ ਨਹੀਂ ਹੱਸਦਾ, ਫਿਰ ਤੁਹਾਡੀ ਵੀ ਉਦਾਸੀ ਦੁੱਗਣੀ ਹੋ ਜਾਂਦੀ ਆ, ਗਾਂਹ ਵਾਲੇ ਦੀ ਵੀ ਦੁੱਗਣੀ ਹੋ ਜਾਂਦੀ ਆ।
ਬਿਲਕੁਲ
ਤੇ ਹੱਸਣਾ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹਦਾ ਕੋਈ ਟੈਕਸ ਨਹੀਂ ਹਜੇ ਤੱਕ ਲੱਗਾ, ਹਜੇ ਤੱਕ ਕਿਸੇ ਕਿਸਮ ਦਾ ਅਜੇ ਤੱਕ ਇਹ 'ਤੇ GST ਜਾਂ ਕੋਈ ਟੈਕਸ ਕੋਈ ਲੱਗਿਆ ਨਹੀਂ ਗਾ।
ਬਿਲਕੁਲ, ਕਹਿੰਦੇ ਹੱਸਦਿਆਂ ਦੇ ਘਰ ਵੱਸਦੇ।
ਇਸ ਕਰਕੇ ਹੱਸਦੇ ਰਹਿਣਾ ਚਾਹੀਦਾ ਬੰਦੇ ਨੂੰ, ਕੋਈ ਐਡੀ ਗੱਲ ਨਹੀਂ।
ਜੀ ਬਿਲਕੁਲ ਬਿਲਕੁਲ, ਕਿਉਂਕਿ ਅੱਜ ਕੱਲ੍ਹ ਟੈਨਸ਼ਨਸ ਬਹੁਤ ਨੇ ਔਰ ਹਾਸੇ ਨਾਲ ਉਹਨਾਂ ਨੂੰ ਥੋੜ੍ਹਾ ਜਿਹਾ ਦੂਰ ਕਰਨਾ ਚਾਹੀਦਾ।
ਹਾਂ ਬਿਲਕੁਲ,
ਸੋ ਹੋਰ ਦੱਸੋ ਨਿਰਮਲ ਸਰ ਵੀ ਤੁਸੀਂ ਕਿੱਦਾਂ ਦੀ ਰਹੀ ਲਾਈਫ, ਕਾਲਜ ਲਾਈਫ ਕਿਵੇਂ ਸੀ? ਅੱਜ ਕੱਲ੍ਹ ਜਿਹੜਾ ਸਮਾਂ ਕਾਲਜ ਦੇ ਵਿੱਚ ਜਿੱਦਾਂ ਸਟੂਡੈਂਟਸ ਤੁਹਾਨੂੰ ਮਿਲਦੇ ਨੇ, ਜਦੋਂ ਤੁਸੀਂ ਸਟੂਡੈਂਟ ਸੀ ਕਿੰਨਾ ਕੁ ਫਰਕ ਆ ਗਿਆ ਵਾ?
ਬਹੁਤ ਫਰਕ ਆ ਗਿਆ। ਮੈਂ ਤਾਂ MSc ਤੱਕ ਮੇਰੇ ਕੋਲ ਸਾਈਕਲ ਹੁੰਦਾ ਸੀ, ਠੀਕ ਹੈ ਨਾ।
ਜੀ
ਉਹ ਮਤਲਬ ਵਰਜਿਸ਼ ਵੀ ਹੁੰਦੀ ਸੀਗੀ ਤੁਹਾਡੀ, ਹੈ ਨਾ, ਮਤਲਬ ਸਰੀਰਕ ਤੌਰ 'ਤੇ ਵੀ, ਮਾਨਸਿਕ ਤੌਰ 'ਤੇ ਵੀ, ਅਤੇ ਸਸਤਾ ਵੀ ਸੀਗਾ।
ਜੀ ਜੀ
ਵੈਸੇ ਤਾਂ ਚਲੋ ਅਸੀਂ ਤਾਂ ਸਕੂਟਰ ਕਾਰਾਂ ਰੱਖਣ ਦੀ ਗੁੰਜਾਇਸ਼ ਹੀ ਕੋਈ ਨਹੀਂ ਸੀ ਉਦੋਂ।
ਜੀ
ਵੈਸੇ ਵੀ PAU ਦੇ ਵਿੱਚ ਵੀ ਕੋਈ ਐਡਾ ਰਿਵਾਜ਼ ਨਹੀਂ ਸੀਗਾ, ਮਤਲਬ ਕਿਸੇ ਕਿਸੇ ਮੁੰਡੇ ਕੋਲੇ ਸਕੂਟਰ ਹੁੰਦਾ ਹੋਊਗਾ, ਹੈ ਨਾ।
ਜੀ
ਅਤੇ ਇਸ ਕਰਕੇ ਸਾਈਕਲਾਂ ਦਾ ਰਿਵਾਜ਼ ਸੀਗਾ, ਜਾਂ ਜਿਹੜਾ ਖਾਣ ਪੀਣ ਸੀਗਾ ਉਹ ਵੀ ਬੜਾ ਮਤਲਬ ਕਿ ਤੰਦਰੁਸਤੀ ਵਾਲਾ ਸੀ, ਜਾਂ ਘਰੇਲੂ ਜਿਹਾ ਖਾਣਾ ਪੀਣਾ ਹੁੰਦਾ ਸੀਗਾ, ਅਤੇ ਕੰਟੀਨ 'ਤੇ ਵੱਧ ਤੋਂ ਵੱਧ ਚਾਹ ਹੁੰਦੀ ਸੀ।
ਜੀ ਜੀ
ਨਹੀਂ ਤਾਂ ਆਮ ਤੌਰ 'ਤੇ ਉਦੋਂ ਮਤਲਬ ਘਰਾਂ ਦੇ ਵਿੱਚੋਂ ਪਿੰਨੀਆਂ, ਗਜਰੇਲਾ, ਇਹੋ ਜਿਹਾ ਕੁਛ ਬਹੁਤ ਆਉਂਦਾ ਸੀ।
ਜੀ
ਇਹ ਜਿਹੜਾ ਰਿਵਾਜ਼ ਇਹ ਬਿਲਕੁਲ ਹਟ ਗਿਆ ਹੁਣ ਮੈਂ ਦੇਖਿਆ।
ਜੀ
ਮਤਲਬ ਮੰਨ ਲਓ ਜੇ ਅਸੀਂ ਹੋਸਟਲ 'ਚ ਵੀ ਰਹਿੰਦੇ ਸੀ ਤਾਂ ਅਚਾਰ ਵੀ ਪਿੰਡੋਂ ਲੈ ਆਉਂਦੇ, ਘਿਓ ਵੀ ਪਿੰਡੋਂ ਲੈ ਆਉਂਦੇ, ਹੈ ਨਾ, ਹੋਰ ਵੀ ਕਈ ਚੀਜ਼ਾਂ ਖਾਣ ਪੀਣ ਵਾਲੀਆਂ ਪਿੰਡੋਂ ਆ ਜਾਂਦੀਆਂ, ਅਤੇ ਅਸੀਂ ਉਹ ਵਧੀਆ ਤਰੀਕੇ ਨਾਲ ਖਾਂਦੇ ਸੀ, ਰਲ ਮਿਲ ਕੇ ਵੀ ਖਾ ਲੈਂਦੇ ਸੀ।
ਜੀ ਜੀ
ਪਰ ਅਸਲ ਦੇ ਵਿੱਚ ਜਦੋਂ ਦੇ ਇਹ ਖਾਣ ਪੀਣ ਦਾ ਮਾਹੌਲ ਬਦਲਿਆ ਅਤੇ ਸਾਡੇ ਨੌਜਵਾਨਾਂ ਦੇ ਵੀ ਵੱਸ ਦੀ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਹੁਣ ਬਹੁਤ ਕੁਛ ਉਪਲਬਧ ਹੋ ਗਿਆ। ਮੰਨ ਲਓ ਹੋਸਟਲ ਦੀ ਉਹਨਾਂ ਨੂੰ ਮਾੜੀ ਜਿਹੀ ਵੀ ਲੱਗੇ ਵੀ ਅੱਜ ਦਾਲ ਸਬਜ਼ੀ ਸਾਡੇ ਨਹੀਂ ਸਵਾਦ ਬਣੀ, ਹੈ ਨਾ, ਜਾਂ ਸਾਡੇ ਟੇਸਟ ਦੀ ਨਹੀਂ ਗੀ, ਜਾਂ ਮੈਨੂੰ ਪਸੰਦ ਨਹੀਂ ਕਰਦਾ, ਤਾਂ ਉਹ ਇੱਕ ਮਿੰਟ ਦੇ ਵਿੱਚ ਔਡਰ ਕਰ ਦਿੰਦੇ ਆ।
ਜੀ।
ਸਵਿੱਗੀ 'ਤੇ ਔਡਰ ਕਰਤਾ, ਜ਼ੋਮੈਟੋ 'ਤੇ ਕਰਤਾ, ਹੈ ਨਾ।
ਜ਼ੋਮੈਟੋ ਦੇਗਾ।
ਇਹ ਜਿਹੜਾ ਖਾਣ ਪੀਣ ਦਾ ਰੁਝਾਨ ਹੈ ਨਾ, ਮਤਲਬ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਸਾਡਾ ਕੰਮ, ਜਾਣੀ ਉਹੋ ਜਿਹਾ ਬੰਦੇ ਦਾ ਜ਼ਿਹਨ ਹੋ ਜਾਂਦਾ। ਉਹ ਸਾਡੀ ਯੂਥ ਦੇ ਉੱਪਰ, ਉਹਨਾਂ ਦੀ ਸੋਚ ਦੇ ਉੱਪਰ ਵੀ ਅਸਰ ਪਾ ਰਿਹਾ।
ਬਾਕੀ ਜ਼ਿੰਦਗੀ ਦੇ ਤਜਰਬੇ ਤੁਸੀਂ ਸਾਂਝੇ ਕਰ ਰਹੇ ਹੋ, ਪਰਮਾਤਮਾ ਨੇ ਤੁਹਾਨੂੰ ਹਰ ਜਗ੍ਹਾ ਥਾਪੜਾ ਦਿੱਤਾ ਹੈ, ਕਿਉਂਕਿ ਪਰਮਾਤਮਾ ਅੰਗ ਸੰਗ ਹੁੰਦਾ, ਤਾਂ ਹੀ ਕਹਿੰਦੇ ਨੇ ਕਿ ਕਾਰਜ ਜਿਹੜੇ ਸਫਲੇ ਹੁੰਦੇ ਨੇ।
ਜੀ।
ਪਰਮਾਤਮਾ ਦਾ ਸ਼ੁਕਰ ਕਰਦੇ ਹੋ, ਸੈਟੀਸਫਾਈ ਹੋ ਜਿੱਥੇ ਪਰਮਾਤਮਾ ਨੇ ਬਿਠਾਇਆ ਹੋਇਆ?
ਪੂਰੀ ਤਰ੍ਹਾਂ, ਪੂਰੀ ਤਰ੍ਹਾਂ। ਮੈਂ ਆਪਣੀ ਲਾਈਫ ਨੂੰ ਮੈਂ ਸਮਝਦਾ ਕਿ ਬਹੁਤ ਇੰਜੋਏ ਕੀਤਾ।
ਜੀ।
ਉਹਦੇ ਪਿੱਛੇ ਹੈ ਕਿ ਇਹ ਨਹੀਂ ਕਿ ਇੰਜੋਏ ਕਰਨ ਲਈ ਤੁਹਾਨੂੰ ਪੈਸਾ ਚਾਹੀਦਾ ਹੁੰਦਾ ਜਾਂ ਇੰਜੋਏ ਕਰਨ ਲਈ ਤੁਹਾਨੂੰ ਬਹੁਤ ਸਾਰੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ।
ਜੀ। ਜੀ।
ਜਿਹੜਾ ਇੰਜੋਏ ਆ ਉਹ ਤੁਹਾਡੇ ਮਨ ਦੀ ਸੈਟਿਸਫੈਕਸ਼ਨ ਆ।
ਜੀ।
ਮੈਂ ਗਰੀਬੀ ਵੀ ਦੇਖੀ ਆ, ਉਹਦਾ ਵੀ ਇੰਜੋਏ ਕੀਤਾ, ਠੀਕ ਹੈ।
ਜੀ।
ਮੈਂ ਮਤਲਬ ਕਿ ਮਿਹਨਤ ਵੀ ਕੀਤੀ, ਉਹ ਵੀ ਇੰਜੋਏ ਕੀਤਾ। ਮੈਨੂੰ ਵਧੀਆ ਨੌਕਰੀਆਂ ਮਿਲੀਆਂ, ਮੈਂ ਉਹਨੂੰ ਵੀ ਇੰਜੋਏ ਕੀਤਾ।
ਜੀ।
ਮਤਲਬ ਮੇਰਾ ਪੈਸ਼ਨ ਸੀ ਕਿ ਮੈਂ ਮਤਲਬ ਕਿ ਕਲਚਰ ਪ੍ਰੋਗਰਾਮ ਕਰਨੇ ਹੈ ਨਾ, ਲਿਟਰੇਰੀ ਪ੍ਰੋਗਰਾਮ ਕਰਨੇ, ਯੂਥ ਪ੍ਰੋਗਰਾਮ ਕਰਨੇ, ਅਤੇ ਵਾਹਿਗੁਰੂ ਨੇ ਇਹ ਕਿਰਪਾ ਕੀਤੀ ਕਿ ਉਹੀ ਮੇਰਾ ਪ੍ਰੋਫੈਸ਼ਨ ਬਣ ਗਿਆ।
ਜੀ। ਜੀ। ਜੀ ਬਿਲਕੁਲ।
ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ, ਪੰਜਾਬ ਐਗਰੀਕਲਚਰ University ਲੁਧਿਆਣਾ ਦੇ ਵਿੱਚ ਵੀ ਮਤਲਬ ਇਹੀ ਕੰਮ ਕਰ ਰਿਹਾ। ਇਸ ਤੋਂ ਵੱਡੀ ਸੈਟਿਸਫੈਕਸ਼ਨ ਤਾਂ ਨਹੀਂ ਹੁੰਦੀ ਬੰਦੇ ਨੂੰ।
ਜੀ।
ਸੋ ਮੈਂ ਲਾਈਫ ਨੂੰ ਹਮੇਸ਼ਾ ਇੰਜੋਏ ਕੀਤਾ ਔਰ ਇੱਕ ਵੀ ਸ਼ਿਕਵਾ ਨਹੀਂ ਮਤਲਬ ਮੇਰੇ ਮਨ ਦੇ ਵਿੱਚ ਕਿਸੇ ਕਿਸਮ ਦਾ ਰਿਹਾ।
ਤੁਸੀਂ ਵਰਸਟਾਈਲ ਹੋ, ਜਿੱਦਾਂ ਸਟੂਡੈਂਟਸ ਦੇ ਲਈ ਤੁਸੀਂ ਪ੍ਰੋਫੈਸਰ ਹੋ, ਕਲਾਕਾਰਾਂ ਨਾਲ ਵੀ ਤੁਹਾਡਾ ਚੰਗਾ ਪ੍ਰੇਮ ਹੈ, ਉਹਨਾਂ ਦੇ ਤੁਸੀਂ ਮੰਚ ਸੰਚਾਲਕ ਰਹੇ ਹੋ, ਸਿਆਸਤਦਾਨਾਂ ਦੇ ਨਾਲ ਵੀ ਤੁਹਾਡਾ ਚੰਗਾ ਪਿਆਰ ਹੈ, ਔਰ ਪਿੱਛੇ ਜੇ ਜਿਹੜੀ ਮਾਨ ਸਾਹਿਬ ਨੇ ਡਿਬੇਟ ਕਰਾਈ ਸੀ ਉਹਦੇ ਵਿੱਚ ਵੀ ਤੁਹਾਡਾ ਕ੍ਰਿਟਿਸਿਜ਼ਮ ਹੋਇਆ ਸੀ, ਪਰ ਤੁਸੀਂ ਆਪਣੀ ਡਿਊਟੀ ਇੰਨੀ ਬਾਖੂਬੀ ਨਿਭਾਈ ਕਿ ਵਿਰੋਧੀਆਂ ਨੂੰ ਜਵਾਬ ਜਿਹੜਾ ਆਪਣੇ ਕਰਮ ਦੇ ਨਾਲ ਦੇ ਦਿੱਤਾ।
ਜੀ।
ਸੋ ਕਿਵੇਂ ਵੇਖਦੇ ਹੋ ਉਸ ਨੂੰ?
ਨਹੀਂ, ਉਹ ਤਾਂ ਮੇਰੀ ਡਿਊਟੀ ਇਹ ਸੀ ਫਿਰ। ਨਹੀਂ, ਮੈਂ ਸਮਝਦਾ ਕਿ ਉਹ ਮਿਹਰ ਹੈ, ਦਾਤੇ ਦੀ ਮਿਹਰ ਹੈ, ਕਿਰਪਾ ਵਾਹਿਗੁਰੂ ਦੀ, ਮਤਲਬ ਉਹਨੇ ਹਮੇਸ਼ਾ ਚੜ੍ਹਦੀ ਕਲਾ ਹੀ ਬਖਸ਼ੀ ਆ ਨਾ।
ਬਖਸ਼ੀ ਹੈ।
ਮੈਂ ਵਿਦਿਆਰਥੀ ਜੀਵਨ ਨੂੰ ਬਹੁਤ ਵਧੀਆ ਤਰੀਕੇ ਨਾਲ ਹੰਢਾਇਆ, ਮਤਲਬ ਇੰਨੇ ਵਧੀਆ ਤਰੀਕੇ ਨਾਲ ਹੰਢਾਇਆ ਕਿ ਮੈਂ ਆਪਣੀ ਪੜ੍ਹਾਈ ਦੇ ਦੌਰਾਨ ਜਾਂ ਪੜ੍ਹਦਿਆਂ ਮਤਲਬ ਮੈਨੂੰ ਨਹੀਂ ਲੱਗਦਾ ਕਿ ਮੇਰਾ ਕੋਈ ਸ਼ੌਕ ਇਹੋ ਜਿਹਾ ਹੋਊਗਾ ਜਿਹੜਾ ਮੈਂ ਪੂਰਾ ਨਾ ਕੀਤਾ ਹੋਵੇ, ਹੈ ਨਾ।
ਜੀ। ਜੀ। ਜੀ।
ਮਤਲਬ ਮੈਂ ਹਰ ਤਰ੍ਹਾਂ ਇੰਜੋਏ ਕੀਤਾ, ਅਤੇ ਉਹ ਤੁਸੀਂ ਤਾਂ ਹੀ ਕਰ ਸਕਦੇ ਜੇ ਤੁਹਾਡੇ 'ਤੇ ਵਾਹਿਗੁਰੂ ਦੀ ਮਿਹਰ ਹੋਵੇ, ਤੁਹਾਨੂੰ ਸਾਥ ਹੋਵੇ, ਮਤਲਬ ਨਾਲ ਦੇ ਸਾਥੀਆਂ ਦਾ ਸਾਥ ਹੋਵੇ, ਅਧਿਆਪਕਾਂ ਦਾ ਸਾਥ ਹੋਵੇ, ਘਰਦਿਆਂ ਦਾ ਸਾਥ ਹੋਵੇ, ਇਹ ਸਾਰਾ ਦੋਸਤਾਂ ਮਿੱਤਰਾਂ ਦਾ ਸਾਥ ਹੋਵੇ, ਇਹ ਸਾਰਾ ਕੁਝ ਉਹਨਾਂ ਦੇ ਨਾਲ ਕਰਕੇ ਹੋਇਆ।
ਜੀ। ਜੀ। ਦੋਸਤਾਂ ਮਿੱਤਰਾਂ ਦੀ ਗੱਲ ਕੀਤੀ, ਕੋਈ ਖਾਸ ਦੋਸਤ ਜਿਹੜਾ ਦਿਲ ਦੇ ਬਹੁਤ ਕਰੀਬ ਹੋਵੇ? ਚਲੋ ਕਿਸੇ ਇੱਕ ਦਾ ਨਾਮ ਆਪਾਂ ਰਿਵੀਲ ਨਹੀਂ ਕਰ ਸਕਦੇ, ਨਹੀਂ ਕਹਿ ਸਕਦੇ ਕਿਉਂਕਿ ਬਾਕੀ ਦੂਜੇ ਨਾਰਾਜ਼ ਹੋ ਜਾਣਗੇ, ਪਰ ਕੋਈ ਕਿੱਸਾ ਦੋਸਤੀ ਦਾ ਸੁਣਾ ਦਿਓ ਜਿਹੜਾ, ਕਿਉਂਕਿ ਜਿਹੜਾ ਵਕਫਾ ਰਿਹਾ ਤੁਹਾਡੇ
ਬਹੁਤ ਨਹੀਂ, ਹਾਂ, ਮਤਲਬ ਇਹ ਹੁੰਦਾ ਨਾ ਇਹ ਸਾਰੇ ਦੋਸਤ। ਨਹੀਂ, ਬਸ ਸਾਨੂੰ ਤਾਂ ਮੈਨੂੰ ਯਾਰ ਮੇਰੇ ਲੱਗਦੇ ਖੁਦਾ ਵਰਗੇ, ਬਸ ਉਹ ਤਾਂ ਫਕੀਰ ਦੀ ਦੁਆ ਵਰਗੇ ਹੀ ਆ ਸਾਰੇ, ਮਤਲਬ ਮਿਲਦੇ ਰਹਿੰਦੇ ਆ ਬਹੁਤ।
ਖੁਦਾ ਵਰਗੇ, ਕਿਸੇ ਅੱਲਾ ਤੇ ਫਕੀਰ ਦੀ ਦੁਆ ਵਰਗੇ। ਮਿਲਦੇ ਰਹਿੰਦੇ ਨੇ ਸਕੂਲ ਦੇ ਸਟੂਡੈਂਟਸ ਜਿਹੜੇ ਨੇ ਜਾਂ ਕਾਲਜ ਵਾਲੇ ਨੇ?
ਸਕੂਲ ਤੋਂ ਲੈ ਕੇ ਕਾਲਜ, ਯੂਨੀਵਰਸਿਟੀ, ਸਾਰੇ ਜਿਹੜੇ ਮੇਰੇ ਦੋਸਤ ਮੇਰੇ ਨਾਲ ਪੜ੍ਹੇ ਆ, ਉਹ ਮੈਨੂੰ ਮਿਲਦੇ ਆ, ਬਹੁਤ ਚੰਗੀ ਤਰ੍ਹਾਂ ਮਿਲਦੇ ਆ, ਉਵੇਂ ਹੀ ਮਿਲਦੇ ਆ ਜਿਵੇਂ ਪਹਿਲਾਂ ਮਤਲਬ ਮਿਲਦੇ ਸੀ।
ਕਿਸੇ ਨਾਲ ਕੋਈ ਨਾਰਾਜ਼ਗੀ ਵੀ? ਜਿਵੇਂ ਮਾਨ ਸਾਹਿਬ ਦਾ ਤੁਸੀਂ ਗੀਤ ਗਾਇਆ, ਮੈਨੂੰ ਯਾਰ ਮੇਰੇ ਜਾਪਦੇ, ਕਹਿੰਦੇ ਨੇ ਕਿ ਸਾਡੀ ਯਾਰੀ ਦੇ ਛੱਲੇ ਤੇਰੀ ਸਾਡੀ ਯਾਰੀ ਦੇ ਛੱਲੇ ਦੇ ਨਮੇਚ ਨਾ ਆਏ, ਯਾਰ ਨਿਕਲੇ ਓਪਰੀ ਬਲਾ ਵਰਗੇ।
ਨਹੀਂ, ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ। ਨਹੀਂ ਨਹੀਂ
ਕਈ ਵਾਰ ਹੋ ਜਾਂਦਾ ਕੁਝ ਜ਼ਿੰਦਗੀ ਦਾ ਜੀ
ਨਹੀਂ ਨਹੀਂ, ਓਪਰੀ ਬਲਾ ਤਾਂ ਟੱਕਰੀ ਨਹੀਂ ਕੋਈ ਜ਼ਿੰਦਗੀ ਦੇ ਵਿੱਚ। ਇਹੀ ਮੈਂ ਵਾਹਿਗੁਰੂ ਦਾ ਸ਼ੁਕਰ ਹੈ ਕਿ ਅਜੇ ਤੱਕ ਕੋਈ ਓਪਰੀ ਬਲਾ ਦਾ ਤਾਂ ਮਤਲਬ ਮੈਨੂੰ ਕਦੇ ਪਰਛਾਵਾਂ ਵੀ ਨਹੀਂ ਮਿਲਿਆ।
ਵੀ ਹਮੇਸ਼ਾ ਪੋਜ਼ਿਟਿਵ ਰਿਹਾ ਜ਼ਿੰਦਗੀ 'ਚ ਜੀ।
ਮਤਲਬ ਇਹ ਆ
ਪਰਮਾਤਮਾ ਦਾ ਇਹੀ ਸ਼ੁਕਰ ਹੈ ਕਿ ਹਰ ਜਗ੍ਹਾ ਤੁਹਾਡੇ ਨਾਲ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਜੁੜੀਆਂ ਰਹੀਆਂ ਨੇ।
ਜੁੜੀਆਂ ਰਹੀਆਂ, ਜੁੜੀਆਂ ਰਹੀਆਂ।
ਹੋਰ ਸੁਨੇਹਾ ਨੌਜਵਾਨਾਂ ਨੂੰ ਕੀ ਦੇਣਾ ਚਾਹੋਗੇ ਤੁਸੀਂ? ਕਿਉਂਕਿ ਇੱਕ ਜਿੱਦਾਂ ਮੈਂ ਸ਼ੁਰੂਆਤੀ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਇੱਕ ਆਮ ਸਧਾਰਨ ਘਰ ਤੋਂ ਸਫ਼ਰ ਸ਼ੁਰੂ ਕੀਤਾ ਔਰ ਮਾਲਕ ਨੇ ਦੇਸ਼ ਦੀਆਂ leading University ਦੇ ਵਿੱਚੋਂ ਇੱਕ ਹੈ ਪੰਜਾਬ ਐਗਰੀਕਲਚਰ University, ਜਿਸ ਵਿੱਚ ਤੁਹਾਨੂੰ ਇੱਕ ਵਧੀਆ ਅਹੁਦੇ ਤੇ ਬਿਠਾਇਆ ਔਰ ਤੁਸੀਂ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ।
ਬਿਲਕੁਲ।
ਸੋ ਜਿਹੜੇ ਆਉਣ ਵਾਲੇ ਨੌਜਵਾਨ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਖਾਸ ਸੰਦੇਸ਼ ਕੀ ਹੈ, ਜਿਹੜੇ ਬਾਹਰ ਜਾ ਰਹੇ ਨੇ, ਪੰਜਾਬ ਨੂੰ ਛੱਡ ਰਹੇ ਨੇ? ਕਿਉਂਕਿ ਖੇਤੀਬਾੜੀ, ਸਾਡਾ ਪੰਜਾਬ ਖੇਤੀ ਪ੍ਰਧਾਨ ਸੂਬਾ ਔਰ ਦੇਸ਼ ਦੇ ਵਿੱਚ ਹਰੀ ਕ੍ਰਾਂਤੀ ਲਿਆਉਣ ਦੇ ਲਈ ਪੰਜਾਬ ਐਗਰੀਕਲਚਰ University ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ ਹੂੰ ਬਿਲਕੁਲ।
ਇੱਥੋਂ ਨਵੇਂ ਕਿਸਾਨ ਨਿਕਲਣਗੇ, ਨਵੇਂ ਡਾਕਟਰ ਨਿਕਲਣਗੇ। ਸੋ ਤੁਹਾਡਾ ਸੁਨੇਹਾ ਕੀ ਹੈ ਨੌਜਵਾਨਾਂ ਨੂੰ ਕਿ ਕਿਸ ਤਰ੍ਹਾਂ ਪੰਜਾਬ ਦੀ ਬਿਹਤਰੀ ਲਈ ਅਸੀਂ ਅੱਗੇ ਆ ਸਕਦੇ ਹਾਂ?
ਦੇਖੋ ਇਹੀ ਆ ਕਿ ਇੱਕ ਤਾਂ ਬੰਦੇ ਨੂੰ ਆਪਣੀ ਧਰਤੀ ਦੇ ਨਾਲ, ਆਪਣੀ ਮਿੱਟੀ ਦੇ ਨਾਲ ਨਾ ਜੁੜਿਆ ਰਹਿਣਾ ਚਾਹੀਦਾ, ਮਤਲਬ ਆਪਦੀ ਭਾਸ਼ਾ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ।
ਜੀ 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 ਜੀ
ਇਹ ਨਹੀਂ ਕਿ ਦੂਸਰੀਆਂ ਭਾਸ਼ਾਵਾਂ ਨੂੰ ਸਿੱਖੋ ਨਾ, ਦੂਜੀ ਭਾਸ਼ਾ ਨੂੰ ਸਿੱਖਣਾ ਤਾਂ ਬਹੁਤ ਜ਼ਰੂਰੀ ਆ।
ਜੀ, ਜ਼ਰੂਰੀ ਹੈ, ਬਿਲਕੁਲ।
ਜੇ ਅਸੀਂ ਆਪਣੇ ਰਾਜ ਤੋਂ ਬਾਹਰ ਜਾ ਕੇ ਜਾਂ ਆਪਣੇ ਦੇਸ਼ ਤੋਂ ਬਾਹਰ ਜਾ ਕੇ ਕਾਰੋਬਾਰ ਕਰਨਾ, ਨੌਕਰੀਆਂ ਕਰਨਾ, ਤਾਂ ਸਾਡੇ ਲਈ ਜ਼ਰੂਰੀ ਹੈ ਕਿ ਦੂਸਰੀਆਂ ਭਾਸ਼ਾਵਾਂ ਨੂੰ ਸਿੱਖੀਏ, ਭਾਵੇਂ ਅੰਗਰੇਜ਼ੀ ਹੋਵੇ ਜਾਂ ਉੱਥੋਂ ਦੀਆਂ ਹੋਰ ਭਾਸ਼ਾਵਾਂ ਹੋਣ, ਪਰ ਆਪਣੀ ਭਾਸ਼ਾ ਨੂੰ ਛੱਡ ਕੇ ਉਹਨਾਂ ਨੂੰ ਸਿੱਖਣਾ ਇਹ ਬੜਾ ਵੱਡਾ ਗੁਨਾਹ।
ਜੀ ਜੀ ਜੀ
ਅਤੇ ਵੈਸੇ ਵੀ ਸਿਆਣੇ ਕਹਿੰਦੇ ਆ ਜਾਂ ਸਾਡੇ ਭਾਸ਼ਾ ਵਿਗਿਆਨੀ ਕਹਿੰਦੇ ਆ ਕਿ ਜਿਹੜੇ ਬੰਦੇ ਨੂੰ ਆਪਣੀ ਮਾਂ ਬੋਲੀ ਨਹੀਂ ਆਉਂਦੀ ਜਾਂ ਨਹੀਂ ਸਿੱਖੀ, ਉਹ ਦੁਨੀਆ ਦੀ ਕੋਈ ਵੀ ਭਾਸ਼ਾ ਸਿੱਖ ਨਹੀਂ ਸਕਦਾ।
ਜੀ ਜੀ, ਬਿਲਕੁਲ।
ਮਤਲਬ ਅਸੀਂ ਪੰਜਾਬੀ ਲੋਕ ਆ, ਮੰਨ ਲਓ ਸਾਡੀ ਮਾਂ ਬੋਲੀ ਪੰਜਾਬੀ ਆ, ਸਾਡੇ ਲਈ ਹੋਰ ਬੋਲੀਆਂ ਸਿੱਖਣ ਦੇ ਲਈ ਸਾਡੀ ਜਿਹੜੀ ਆਧਾਰ ਹੈ ਉਹ ਪੰਜਾਬੀ ਭਾਸ਼ਾ ਬਣੂ।
ਜੀ।
ਜੇ ਅਸੀਂ ਪੰਜਾਬੀ ਸਹੀ ਬੋਲਦੇ ਹਾਂ ਤਾਂ ਅਸੀਂ ਦੂਜੀਆਂ ਭਾਸ਼ਾ ਵੀ ਸਹੀ ਬੋਲ ਸਕਦੇ ਹਾਂ।
ਜੀ ਜੀ
ਜੇ ਸਾਡਾ ਆਪਣੀ ਭਾਸ਼ਾ 'ਤੇ ਹੀ ਕਮਾਂਡ ਨਹੀਂ, ਅਸੀਂ ਆਪਣੀ ਭਾਸ਼ਾ ਹੀ ਸਹੀ ਨਹੀਂ ਬੋਲ ਸਕਦੇ, ਤਾਂ ਫਿਰ ਦੂਜੀਆਂ ਭਾਸ਼ਾਵਾਂ ਵੀ ਸਿੱਖੀਆਂ ਨਹੀਂ ਜਾਂਦੀਆਂ। ਇਸ ਕਰਕੇ ਮੈਂ ਤਾਂ ਹਮੇਸ਼ਾ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਕਿ ਆਪਦੀ ਭਾਸ਼ਾ ਨੂੰ ਜ਼ਰੂਰ ਆਪਦੇ ਨਾਲ ਰੱਖੋ, ਠੀਕ ਹੈ ਨਾ।
ਬਿਲਕੁਲ।
ਬੋਲੀ ਆਪਣੀ ਦੇ ਉੱਤੇ ਕੰਗ ਮਾਣ ਹੋਣਾ ਚਾਹੀਦਾ, ਬੋਲੇ ਜਦੋਂ ਬੰਦਾ ਤਾਂ ਪਛਾਣ ਹੋਣਾ ਚਾਹੀਦਾ।
ਜੀ, ਪਛਾਣ,
ਆਪਣੀ ਪਛਾਣ ਵਾਲਾ ਦੀਵਾ ਨਾ ਬੁਝਾ ਦਿਓ, ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਜੇ ਪੰਜਾਬੀ ਭੁੱਲ ਗਏ ਤਾਂ ਬਹੁਤ ਔਖਾ ਹੋ ਜੂ ਸਾਡੇ ਲਈ ਜਿਉਣਾ।
ਬਿਲਕੁਲ।
ਇਸ ਕਰਕੇ ਪੰਜਾਬੀ ਨੂੰ ਜਿਉਂਦਾ ਜਾਗਦਾ ਰੱਖਣਾ, ਸਾਡੇ ਬਹੁਤ ਸਾਰੇ ਅਖਬਾਰ ਹੈ, ਬਹੁਤ ਸਾਰੇ ਰਸਾਲੇ ਆ, ਚੈਨਲ ਹੈ, ਬਹੁਤ ਸਾਰੇ ਸਾਡੇ ਲੇਖਕ ਹੈ, ਬਹੁਤ ਸਾਰੀਆਂ ਕਿਤਾਬਾਂ ਉਹ ਲਿਖਦੇ ਆ। ਸੋ ਉਹਦੇ ਨਾਲ ਸਾਡੇ ਨੌਜਵਾਨ ਪੀੜ੍ਹੀ ਨੂੰ ਜੁੜ ਕੇ ਰਹਿਣਾ ਚਾਹੀਦਾ।
ਜੀ
ਦੂਜਾ ਆਪਣੀ ਧਰਤੀ ਨਾਲ ਜੁੜਨਾ, ਠੀਕ ਹੈ ਨਾ।
ਜੀ,
ਸੰਤ ਰਵਿਦਾਸੀ ਕਹਿੰਦੇ ਆ ਕਿ ਮੈਨੂੰ ਜੁੜਿਆ ਜੜ੍ਹਾਂ ਦੇ ਨਾਲ ਰਹਿਣ ਦੇ, ਘੱਟ ਮੰਡੀ ਵਿੱਚ ਮੁੱਲ ਪੈਂਦਾ ਪੈਣ ਦੇ, ਰਹਿਣ ਦੇ ਨਹੀਂ ਵਾਏ ਮੈਨੂੰ ਮੇਰੇ ਪਿੰਡ ਰਹਿਣ ਦੇ।
ਰਹਿਣ, ਜੀ ਜੀ
ਪਿੰਡ ਦਾ ਮਤਲਬ ਕਿ ਅਸੀਂ ਆਪਣੀ ਮਿੱਟੀ ਦੇ ਨਾਲ, ਆਪਣੀ ਧਰਤੀ ਦੇ ਨਾਲ ਜੁੜ ਕੇ ਰਹੀਏ।
ਜੀ
ਅਤੇ ਦੁਨੀਆ ਦੇ ਉੱਤੇ ਮੁੱਲ ਤਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ ਇਸ ਗੱਲ ਦਾ ਵੀ ਜੇ ਥੋੜ੍ਹਾ ਬਹੁਤਾ ਘੱਟ ਵੀ ਪੈ ਜੂਗਾ।
ਜੀ
ਬੰਦੇ ਦੀ ਜਿਹੜੀ ਪਛਾਣ ਆ ਜਾਣ ਤੋਂ ਬਾਅਦ ਉਹਦੀ ਇਹੀ ਬਣਦੀ ਹੈ ਕਿ ਆਪਦੀ ਮਾਂ ਬੋਲੀ ਲਈ, ਆਪਣੀ ਧਰਤੀ ਲਈ ਕੀ ਕਰਕੇ ਗਿਆ।
ਜੀ
ਇਸ ਕਰਕੇ ਵੱਡੇ ਸੁਪਨੇ ਲੈਣੇ ਚਾਹੀਦੇ ਆ, ਉਦਾਸ ਨਹੀਂ ਯਾਰ ਜ਼ਿੰਦਗੀ 'ਚ ਹੋਣਾ ਚਾਹੀਦਾ।
ਜੀ
ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ, ਕਈ ਵਾਰੀ ਸਾਡੇ ਨੌਜਵਾਨ ਯਾਰ ਡੋਲ ਜਾਂਦੇ ਆ ਵੀ ਨੌਕਰੀ ਨਹੀਂ ਮਿਲੀ ਜਾਂ ਪੈਸੇ ਦੀ ਘਾਟ ਹੈ ਜਾਂ ਆਰਥਿਕ ਕੋਈ ਪ੍ਰੋਬਲਮ ਹੈ, ਇਹੋ ਜਿਹੀਆਂ ਸਮੱਸਿਆਵਾਂ ਤਾਂ ਆਉਂਦੀਆਂ।
ਜੀ
ਤੁਸੀਂ ਸਾਡੇ ਬਜ਼ੁਰਗਾਂ ਦਾ ਇਤਿਹਾਸ ਪੜ੍ਹੋ, ਸਾਡੇ ਪੀਰਾਂ ਫਕੀਰਾਂ ਦੀਆਂ ਲਿਖਤਾਂ ਨੂੰ ਪੜ੍ਹੋ, ਉਹਨਾਂ ਦੇ ਜਿਹੜੇ ਸੰਦੇਸ਼ ਆ ਉਹਨਾਂ ਨੂੰ ਪੜ੍ਹੋ ਕਿ ਕਿਵੇਂ ਉਹਨਾਂ ਨੇ ਸਾਨੂੰ ਡੋਲਣ ਤੋਂ ਬਚਾਇਆ, ਜਿੰਦਾ ਦਿਲੀ ਦੇ ਨਾਲ ਜਿਉਣਾ ਸਾਨੂੰ ਸਿਖਾਇਆ।
ਬਿਲਕੁਲ, ਜ਼ਿੰਦਾ ਦਿਲੀ ਦੇ ਨਾਲ ਜ਼ਿੰਦਗੀ ਜਿਉਣੀ ਚਾਹੀਦੀ ਜੀ।
ਇਸ ਕਰਕੇ ਕੋਈ ਐਡੀ ਗੱਲ ਨਹੀਂ, ਸੁਪਨੇ ਤਾਂ ਵੱਡੇ ਹੀ ਲੈਣੇ ਚਾਹੀਦੇ, ਹਰ ਸੁਪਨਾ ਬੰਦੇ ਦਾ ਪੂਰਾ ਹੁੰਦਾ।
ਜੀ,
ਉਸਤਾਦ ਦਾਮਨ ਕਹਿੰਦਾ ਨਾ ਕਿ ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਮੰਨਿਆ ਵਕਤ ਵੀ ਤੰਗ ਤੋਂ ਤੰਗ ਆਵੇ, ਬੰਦਾ ਰਾਂਝਾ ਤਖਤ ਹਜ਼ਾਰਿਓਂ ਤੁਰੇ ਤਾਂ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਵੇ।
ਬੇਸ਼ੱਕ ਜੀ, ਬਿਲਕੁਲ। ਉਹ ਕਹਿੰਦੇ ਨੇ ਕਿ ਤਪਦੇ ਹਿਰਦਿਆਂ ਦੇ ਲਈ ਮੈਂ ਸ਼ਾਇਰ ਬਣ ਗਿਆ ਹਾਂ, ਤੇਰੀ ਤੱਕਣੀ ਦਾ ਜਾਦੂ ਹੈ ਕਿ ਮੈਂ ਆਸ਼ਿਕ ਬਣ ਗਿਆ ਹਾਂ, ਕਦੇ ਫੇਰੀ ਨਾ ਤਸਬੀਹ ਰੱਬ ਦੇ ਨਾਮ ਵਾਲੀ, ਸਾਈਂ ਮਿਲਿਆ ਇਬਾਦਤ ਹੋਈ ਤੇ ਮੈਂ ਆਬਿਦ ਬਣ ਗਿਆ।
ਜਦੋਂ ਹੂੰ ਹੂੰ ਹੂੰ
ਕੋਸ਼ਿਸ਼ਾਂ ਮਿਹਨਤਾਂ ਨੂੰ ਫਲ ਜ਼ਰੂਰ ਮਾਲਕ ਲਾਉਂਦਾ ਹੈ।
ਕੋਸ਼ਿਸ਼, ਕੋਈ ਵੀ ਕੰਮ ਆ ਉਹ ਮਿਹਨਤ ਤੋਂ ਦੇ ਨਾਲ ਨਾ ਪੂਰਾ ਹੋ ਜਾਂਦਾ, ਮਤਲਬ ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਹੁੰਦਾ।
ਬਿਲਕੁਲ, ਬੇਸ਼ੱਕ
ਬਾਕੀ ਤੁਹਾਨੂੰ ਇਸ ਗੱਲ 'ਚ ਸਵਾਦ ਜ਼ਿਆਦਾ ਆਉਂਦਾ ਕਿ ਤੁਸੀਂ ਤੰਗੀਆਂ ਤਰੁਸ਼ੀਆਂ 'ਚੋਂ ਲੰਘ ਕੇ ਤਰੱਕੀ ਕਰੋ।
ਜੀ। ਜੀ,
ਜੇ ਤੁਸੀਂ ਬਹੁਤ ਸਾਰੀਆਂ ਸਹੂਲਤਾਂ ਨਾਲ ਹੀ ਤਰੱਕੀ ਕੀਤੀ ਆ, ਉਹ ਵੀ ਤੁਹਾਡੀ ਜ਼ਿੰਦਗੀ 'ਚ ਕੋਈ ਬਹੁਤਾ ਸੁੱਖ ਸਵਾਦ ਵਾਲੀ ਗੱਲ ਨਹੀਂ ਕਈ ਵਾਰੀ ਹੁੰਦੀ।
ਬਿਲਕੁਲ,
ਤੁਹਾਨੂੰ ਅਹਿਸਾਸ ਉਦੋਂ ਹੁੰਦਾ ਜਦੋਂ ਤੁਸੀਂ ਮਤਲਬ ਕਿ ਇੱਕ ਤਰ੍ਹਾਂ ਦੇ ਕਿਸੇ ਬਹੁਤ ਸਾਰੇ ਸਖਤ ਸਮਿਆਂ ਦੇ ਵਿੱਚੋਂ ਲੰਘ ਕੇ, ਬਹੁਤ ਸਾਰੀਆਂ ਔਖੇ ਰਾਹਾਂ 'ਚੋਂ ਲੰਘ ਕੇ ਮੰਜ਼ਿਲ 'ਤੇ ਪਹੁੰਚਦੇ ਆ, ਫਿਰ ਉਸ ਮੰਜ਼ਿਲ ਦਾ ਵੀ ਸਵਾਦ ਆਉਂਦਾ ਬੰਦੇ ਨੂੰ।
ਲੰਘ ਕੇ ਇਨਸਾਨ ਸਿੱਖਦਾ ਬਹੁਤ ਆ ਉਹਦੇ ਵਿੱਚੋਂ ਸਿੱਖਣ।
ਹਾਂ, ਸੋ ਇਸ ਕਰਕੇ ਇਹਨਾਂ ਮੰਜ਼ਿਲਾਂ ਤੋਂ, ਇਹਨਾਂ 'ਤੇ ਪਹੁੰਚਣ ਲਈ ਮਤਲਬ ਜਿਹੜੇ ਰਾਹ ਇਹਨਾਂ ਤੋਂ ਕਦੇ ਘਬਰਾਓ ਨਾ ਯਾਰ, ਇਹ ਔਖੇ ਸੌਖੇ ਆਉਂਦੇ ਹੀ ਰਹਿਣੇ ਆ, ਕੋਈ ਐਡੀ ਗੱਲ ਨਹੀਂ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
ਜੀ ਬਹੁਤ ਬਹੁਤ ਅਮਨ ਜੀ, ਬਹੁਤ ਬਹੁਤ ਸ਼ੁਕਰੀਆ
ਸੋ ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਤੂੰ ਥੱਕ ਕੇ ਨਾ ਬੈਠ ਅਭੀ ਉਡਾਨ ਤੇਰੀ ਬਾਕੀ ਹੈ, ਤੂੰ ਥੱਕ ਕੇ ਨਾ ਬੈਠ ਅਭੀ ਉਡਾਨ ਤੇਰੀ ਬਾਕੀ ਹੈ, ਅਭੀ ਤੋਂ ਨਾਪੀ ਹੈ ਜ਼ਮੀਨ ਤੂਨੇ ਆਸਮਾਨ ਅਭੀ ਬਾਕੀ ਹੈ।
ਵੀ ਬਾਕੀ ਹੈ।
ਸੋ Nirmal Jaura ਜੀ ਦੇ ਨਾਲ ਇਹ ਕੁਝ ਖਾਸ ਪਲ ਦਰਸ਼ਕਾਂ ਦੇ ਰੂਬਰੂ ਕੀਤੇ। ਸੋ ਉਹਨਾਂ ਨੇ ਆਪਣੀ ਜ਼ਿੰਦਗੀ ਬਾਰੇ ਦੱਸਿਆ ਕਿਸ ਤਰ੍ਹਾਂ ਦਾ ਉਹਨਾਂ ਦਾ ਸਫ਼ਰ ਰਿਹਾ, ਸਕੂਲੀ ਸਿੱਖਿਆ ਤੋਂ ਲੈ ਕੇ ਕਾਲਜ, ਔਰ ਇੱਕ ਆਮ ਸਾਧਾਰਨ ਪਰਿਵਾਰ ਤੋਂ ਪੜ੍ਹਾਈ ਦੇ ਨਾਲ ਨਾਲ ਬੈਂਕ ਦੀ ਨੌਕਰੀ ਕਰਦੇ ਹੋਏ ਅੱਜ ਉਹ ਪੰਜਾਬ ਐਗਰੀਕਲਚਰ University ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਕੋਸ਼ਿਸ਼, ਹਿੰਮਤ, ਕਹਿੰਦੇ ਨੇ ਕਿ ਹਿੰਮਤ ਮਰਦਾ ਮਦਦ ਖੁਦਾ। ਜੇਕਰ ਤੁਸੀਂ ਹਿੰਮਤ ਕਰਦੇ ਰਹੋਗੇ ਤਾਂ ਪਰਮਾਤਮਾ ਆਪ ਅੰਗ ਸੰਗ ਹੋ ਕੇ ਤੁਹਾਡੇ ਕਾਰਜ ਸਫਲੇ ਕਰਦਾ ਹੈ। ਸਤਿ ਸ਼੍ਰੀ ਅਕਾਲ।